ਦਿਲਜੀਤ ਕੌਣ ਹੈ?
ਜਿਹੜਾ ਦਿਲਜੀਤ ਆ, ਸਿੰਘ ਆ, ਪੱਗ ਬੰਨ੍ਹਦਾ ਹੈ ਤੇ ਉਹ ਸਿੱਖ ਵੀ ਹੈ। ਜਦੋਂ ਕਹਿੰਦਾ ਕਿ ਪੰਜਾਬੀ ਆ ਗਏ ਹੋਏ ਤੇ ਉਹ ਪੰਜਾਬੀ ਵੀ ਹੈ। ਪਾਕਿਸਤਾਨੀ ਕਲਾਕਾਰਾਂ ਵਾਲੀ ਫਿਲਮ ਨਹੀਂ ਚੱਲਣ ਦੇਣੀ। ਉਹ ਪਾਕਿਸਤਾਨ ਨਾਲ ਅਸੀਂ ਕਿੰਨੀਆਂ ਜੰਗਾਂ ਕਰ ਚੁੱਕੇ ਹਾਂ ਤੇ ਕਿੰਨੇ ਸਾਲ ਉਹਨਾਂ ਨਾਲ ਸਾਡਾ ਵਪਾਰ ਵੀ ਚੱਲਦਾ ਰਿਹਾ। ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਦਾ ਜੀ ਕਰਦਾ ਉਦੋਂ ਤਾਂ ਬਿਰਿਆਨੀ ਖਾਣ ਚਲੇ ਜਾਂਦੇ। ਤਕਨੀਕੀ ਗੱਲ ਹੈ ਕਿ ਇਹ ਜਿਹੜੀ ਫਿਲਮ ਆ ਇਹ ਤਾਂ ਉਸ ਸਮੇਂ ਤੋਂ ਪਹਿਲਾਂ ਦੀ ਬਣੀ।
ਗੁਰੂ ਰੰਧਾਵਾ ਦਾ ਤਾਂ ਆਪਦਾ ਗੀਤ ਆ ਲੱਗਦੀ ਲਾਹੌਰ ਦੀ, ਉਹ ਤਾਂ ਲਾਹੌਰ ਸ਼ਹਿਰ ਤੇ ਗੀਤ ਵੀ ਗਾਇਆ ਹੋਇਆ।
ਦਿਲਜੀਤ ਆ ਜਿਹੜਾ ਸਾਡੇ ਤੋਂ ਬਾਅਦ ਦੇ ਵਿੱਚ ਸੰਗੀਤ ਦੇ ਖੇਤਰ 'ਚ ਆਇਆ ਤੇ ਵੱਧ ਮੱਲਾਂ ਮਾਰ ਗਿਆ। ਹੋ ਸਕਦਾ ਮੀਕੇ ਨੂੰ ਇਹ ਗੁੱਸਾ ਹੋਵੇ। ਜਿਹੜੇ ਬੰਦੇ ਬਹੁਤ ਜ਼ੋਰ ਸ਼ੋਰ ਨਾਲ ਦਿਲਜੀਤ ਦਾ ਵਿਰੋਧ ਕਰ ਰਹੇ ਆ, ਉਹਨਾਂ ਬੰਦਿਆਂ ਦਾ ਕੋਈ ਮੰਤਵ ਨਹੀਂ ਗਾ ਕਿ ਕੋਈ ਰਾਸ਼ਟਰਵਾਦੀ ਆ ਉਹ। ਉਹਨਾਂ ਦਾ ਮੰਤਵ ਇਹ ਕਿ ਮੌਕੇ ਦੀ ਸਰਕਾਰ ਦੀ ਨਜ਼ਰ ਵਿੱਚ ਪ੍ਰਵਾਨ ਪੈਣਾ। ਕੰਗਣਾ ਰਣੌਤ ਆ ਜਿਹੜੀ ਤੇ ਦਿਲਜੀਤ ਦੇ ਤੇ ਉਹਦੇ ਸਿੰਗ ਫਸ ਜਾਂਦੇ ਆ, ਤੇ ਉਦੋਂ ਬਾਅਦ ਕੰਗਣਾ ਰਣੌਤ ਨੂੰ ਟਿਕਟ ਮਿਲ ਜਾਂਦੀ।
ਕੀ ਦਿਲਜੀਤ ਤੇ ਜਿਹੜਾ ਇਹ ਗੁੱਸਾ ਫੁੱਟ ਰਿਹਾ, ਕੀ ਦਿਲਜੀਤ ਦੇ ਪੱਗ ਬੰਨੀ ਹੋਣ ਕਰਕੇ ਸਾਰਾ ਕੁਝ ਹੋ ਰਿਹਾ?
ਸੋ ਦਿਲਜੀਤ ਦਾ ਸਿੱਖ ਹੋਣਾ, ਦਿਲਜੀਤ ਦਾ ਪੰਜਾਬੀ ਹੋਣਾ, ਦਿਲਜੀਤ ਦਾ ਕਿਸਾਨਾਂ ਦੇ ਹੱਕ ਵਿੱਚ ਖੜਨਾ, ਇਹ ਤਿੰਨ ਫੈਕਟਰ ਤਾਂ ਇਹ ਹੈਗੇ ਆ ਜਿਹੜੇ ਦਿਲਜੀਤ ਦੇ ਵਿਰੁੱਧ।
ਸਰਦਾਰ ਜੀ ਥ੍ਰੀ ਵੀ ਨਹੀਂ ਰਿਲੀਜ਼ ਹੋ ਸਕੀ। ਇੱਕ ਫਿਲਮ ਹੋਰ ਹੈ ਪੰਜਾਬ ਪਚਾਨਵੇਂ, ਜਿਹੜੀ ਕਿ ਜਸਵੰਤ ਸਿੰਘ ਖਾਲੜਾ ਉੱਪਰ ਬਣਾਈ ਗਈ ਹੈ।
ਤੇ ਇਹ ਵੀ ਮੈਨੂੰ ਹੈਰਾਨੀ ਆ ਕਿ ਹਾਲ ਦੀ ਘੜੀ ਜੱਸੀ ਤੋਂ ਬਗੈਰ ਤੇ ਸ਼ਾਇਦ ਮੇਰਾ ਖਿਆਲ ਕੋਈ ਇੱਕ ਅੱਧਾ ਕਲਾਕਾਰ ਹੋਇਆ, ਕੋਈ ਕਲਾਕਾਰ ਪੰਜਾਬ ਦੇ ਦਿਲਜੀਤ ਦੇ ਹੱਕ 'ਚ ਵੀ ਬਹੁਤੇ ਨਹੀਂ ਹੈ। ਉਹ ਕਹਿੰਦੇ ਨਾ ਕਿ ਬਾਜ ਨੂੰ ਉੱਪਰ ਉਠਾਉਣ ਲਈ ਤੇ ਕਈ ਵਾਰ ਹਵਾ ਉਲਟ ਵਗਦੀ ਹਵਾ ਉਹਦੀ ਸਹਾਇਤਾ ਕਰਦੀ। ਇਹਦੇ ਨਾਲ ਤਾਂ ਦਿਲਜੀਤ ਦੀ ਪਪੂਲੈਰਿਟੀ ਹੋਰ ਵੱਧ ਰਹੀ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਿਲਜੀਤ ਦੋਸਾਂਝ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ। ਉਹ ਪੰਜਾਬ ਦੇ, ਭਾਰਤ ਦੇ ਬਹੁਤ ਵੱਡੇ ਕਲਾਕਾਰ ਨੇ, ਇੰਟਰਨੈਸ਼ਨਲ ਸੁਪਰਸਟਾਰ ਨੇ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਜਿੰਨੀ ਪ੍ਰਸਿੱਧੀ ਹਾਸਲ ਕੀਤੀ ਹੈ, ਸ਼ਾਇਦ ਹੀ ਕਿਸੇ ਪੰਜਾਬੀ ਕਲਾਕਾਰ ਨੇ ਉਨੀ ਪ੍ਰਸਿੱਧੀ ਹਾਸਲ ਕੀਤੀ ਹੋਵੇ। ਫਿਰ ਭਾਵੇਂ ਉਹ ਅੰਤਰਰਾਸ਼ਟਰੀ ਮੰਚਾਂ 'ਤੇ ਗਾਉਣਾ ਹੋਵੇ, ਵੱਡੇ ਅੰਤਰਰਾਸ਼ਟਰੀ ਸ਼ੋਜ਼ ਦੇ ਵਿੱਚ ਆਪਦੀ ਜਿਹੜਾ ਉਹ ਰੈਪਰੈਜ਼ੈਂਟੇਸ਼ਨ ਕਰਨੀ ਹੋਵੇ ਪੰਜਾਬ ਦੀ, ਭਾਰਤ ਦੀ। ਪਿਛਲੇ ਸਮੇਂ ਦੌਰਾਨ ਉਹਨਾਂ ਨੇ ਇੱਕ ਫਿਲਮ ਕੀਤੀ ਸਰਦਾਰ ਜੀ ਥ੍ਰੀ। ਸਰਦਾਰ ਜੀ, ਸਰਦਾਰ ਜੀ ਟੂ ਅਸੀਂ ਦੇਖੀਆਂ ਨੇ ਫਿਲਮਾਂ, ਲੋਕ ਬਹੁਤ ਹੱਸੇ ਖੇਡੇ, ਫਿਲਮ ਸੁਪਰ ਹਿੱਟ ਹੋਈ ਤਾਂ ਉਹਦਾ ਤੀਜਾ ਭਾਗ ਆ ਰਿਹਾ ਸੀਗਾ। ਪਰ ਇਹ ਸਾਰੇ ਕਾਸੇ ਦੇ ਦੌਰਾਨ ਭਾਰਤ ਪਾਕਿਸਤਾਨ ਦੇ ਵਿਚਕਾਰ ਜਿਹੜੇ ਸਬੰਧ ਉਹ ਖਰਾਬ ਹੋ ਜਾਂਦੇ ਆ, ਐਸਕੇਲੇਸ਼ਨ ਹੋ ਜਾਂਦੀ ਹੈ। ਤੇ ਸਰਦਾਰ ਜੀ ਥ੍ਰੀ ਜਦੋਂ ਹੁਣ ਰਿਲੀਜ਼ ਦੇ ਕੰਢੇ ਸੀਗੀ ਤਾਂ ਇਹ ਕੰਟਰੋਵਰਸੀ ਖੜੀ ਹੋ ਜਾਂਦੀ ਆ ਕਿ ਉਸ ਫਿਲਮ ਦੇ ਵਿੱਚ ਇੱਕ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਨੇ ਤੇ ਇਹ ਫਿਲਮ ਭਾਰਤ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਕੁਝ ਸਿਨੇਮਾ ਵਰਕਰਸ ਦੀਆਂ ਜਥੇਬੰਦੀਆਂ ਨੇ ਇਹ ਵੀ ਕਿਹਾ ਕਿ ਦਿਲਜੀਤ ਤੇ ਤਾਂ ਬੈਨ ਲੱਗਣਾ ਚਾਹੀਦਾ, ਇਹ ਰਾਸ਼ਟਰ ਵਿਰੋਧੀ ਗਤੀਵਿਧੀਆਂ ਕਰਦੇ ਨੇ। ਵੱਖ-ਵੱਖ ਹੋਰ ਕਲਾਕਾਰਾਂ ਦੇ, ਪੰਜਾਬੀ ਕਲਾਕਾਰਾਂ ਦੇ, ਹਿੰਦੀ ਫਿਲਮਾਂ ਦੇ ਕਲਾਕਾਰਾਂ ਦੇ ਵੀ ਜਿਹੜੇ ਆ ਬਿਆਨ ਉਹ ਆਏ ਨੇ। ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਪਹਿਚਾਣ ਦਾ ਸਵਾਲ ਕੀ ਹੈ? ਦਿਲਜੀਤ ਕੌਣ ਹੈ, ਉਹਦਾ ਕੀ ਯੋਗਦਾਨ ਹੈ, ਕੀ ਪਾਕਿਸਤਾਨ ਦੇ ਕਲਾਕਾਰਾਂ ਦੇ ਨਾਲ ਕੰਮ ਕਰਨਾ ਕੋਈ ਗੁਨਾਹ ਹੋ ਗਿਆ? ਇਹ ਸਾਰੇ ਕਾਸੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਰਜਿੰਦਰਪਾਲ ਸਿੰਘ ਬਰਾੜ ਰਹਿਣਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮਿਹਰਬਾਨੀ।
ਸਰ, ਪਹਿਲੀ ਗੱਲ ਤਾਂ ਇਹੀ ਮੈਂ ਜਾਣਨਾ ਚਾਹੂੰਗਾ, ਕਿਉਂਕਿ ਜਦੋਂ ਇਹ ਗੱਲ ਜੁੜਦੀ ਹੈ ਕਿ ਦਿਲਜੀਤ ਭਾਰਤੀ ਹੈ, ਪੰਜਾਬੀ ਹੈ, ਹਾਨੀਆ ਆਮਿਰ ਪਾਕਿਸਤਾਨ ਦੀ ਐਕਟਰੈਸ ਹੈ, ਤੇ ਇਹ ਸਾਰੀ ਜਿਹੜੀ ਗੱਲ ਆ, ਡਿਬੇਟ ਆ, ਉਹ ਉਹ ਮੇਰੇ ਖਿਆਲ ਪਹਿਚਾਣ ਤੇ ਖੜੀ ਆ ਤੇ ਤੁਸੀਂ ਕਿਹੜੇ ਰਾਸ਼ਟਰ 'ਚ ਜੰਮੇ ਹੋ ਉਹ 'ਤੇ ਖੜੀ ਆ। ਦਿਲਜੀਤ ਕੌਣ ਹੈ? ਕੀ ਦਿਲਜੀਤ ਭਾਰਤੀ ਹੈ? ਉਹ ਪੰਜਾਬੀ ਹੈ, ਉਹ ਭਾਰਤ ਨੂੰ ਰਿਪਰੈਜ਼ੈਂਟ ਕਰਦਾ ਹੈ, ਉਹ ਪੱਗ ਨੂੰ ਰਿਪਰੈਜ਼ੈਂਟ ਕਰਦਾ ਹੈ, ਸਿੱਖ ਨੂੰ ਰਿਪਰੈਜ਼ੈਂਟ ਕਰਦਾ ਹੈ। ਪਹਿਚਾਣ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਗੱਲ ਹੈਗੀ ਨਾ ਪਹਿਚਾਣ ਦੀ ਜਾਂ ਆਇਡੈਂਟੀਟੀ ਦੀ, ਅਸਲ ਦੇ ਵਿੱਚ ਤਾਂ ਇਹ ਕਿ ਕੁਦਰਤ ਦੀ ਆਪਦੀ ਇੱਕ ਦਿੱਤੀ ਹੋਈ ਪਹਿਚਾਣ ਹੁੰਦੀ ਹੈ।
ਹੂੰ
ਉਹਦੇ ਵਿੱਚ ਤਾਂ ਇਹ ਕਿ ਜੀ ਪਹਾੜ ਆ, ਦਰਖਤ ਨੇ, ਹੋਰ ਚੀਜ਼ਾਂ ਨੇ, ਉਹਨਾਂ ਨੂੰ ਮਨੁੱਖ ਕਿਵੇਂ ਦੇਖਦਾ ਹੈ, ਇਹ ਅਸਲ ਦੇ ਵਿੱਚ ਅਰਥ ਤਾਂ ਮਨੁੱਖ ਦਿੰਦਾ ਹੈ ਤੇ ਇਹ ਸਮਾਜਿਕ ਸਿਰਜਣਾ ਹੁੰਦੀ ਹੈ ਅਰਥਾਂ ਦੀ। ਜਿੱਥੋਂ ਤੱਕ ਗੱਲ ਹੈਗੀ ਹੈ ਕਿ ਦਿਲਜੀਤ ਕੌਣ ਆ, ਦਿਲਜੀਤ ਦੀ ਪਛਾਣ ਕੀ ਹੈ, ਅਸੀਂ ਅਸਲ ਦੇ ਵਿੱਚ ਪਛਾਣ ਨੂੰ ਇਕਹਿਰੇ ਕਿਸੇ ਮਾਪਦੰਡ ਵਿੱਚ ਜਾਣਨਾ ਚਾਹ ਰਹੇ ਹਾਂ, ਇਉਂ ਹੁੰਦਾ ਨਹੀਂ। ਦਿਲਜੀਤ ਆ ਜਿਹੜਾ ਦਿਲਜੀਤ ਸਿੰਘ, ਉਹਦਾ ਜੇ ਪਾਸਪੋਰਟ ਨੂੰ ਦੇਖੀਏ ਤਾਂ ਉਹਦੇ ਤੇ ਇੰਡੀਅਨ ਜਾਂ ਭਾਰਤੀ ਲਿਖਿਆ ਹੋਊਗਾ। ਹੋ ਸਕਦਾ ਹੈ ਕਿ ਉਹਨੇ ਕਿਸੇ ਬਾਹਰਲੇ ਦੇਸ਼ ਦੀ ਨਾਗਰਿਕਤਾ ਲੈ ਲਈ ਹੋਵੇ ਤਾਂ ਕੱਲ੍ਹ ਨੂੰ ਕੈਨੇਡੀਅਨ ਹੋ ਜਾਊਗਾ। ਇਹਦੇ ਨਾਲ ਦੀ ਨਾਲ ਹੀ ਜਿਹੜਾ ਦਿਲਜੀਤ ਆ, ਸਿੰਘ ਆ, ਪੱਗ ਬੰਨ੍ਹਦਾ ਹੈ ਤੇ ਉਹ ਸਿੱਖ ਵੀ ਆ। ਦਿਲਜੀਤ ਆ ਜਿਹੜਾ, ਉਹ ਜਦੋਂ ਅਸੀਂ ਨਾਂ ਲੈਂਦੇ ਆ ਦਿਲਜੀਤ ਦੋਸਾਂਝਾਂ ਵਾਲਾ ਤਾਂ ਜਾਂ ਦਿਲਜੀਤ ਦੋਸਾਂਝ, ਤਾਂ ਜਿਹੜੇ ਬੰਦੇ ਦੋਸਾਂਝ ਪਿੰਡ ਦੇ ਆ ਉਹ ਵੀ ਉਹਦੇ ਨਾਲ ਨੇੜਤਾ ਮਹਿਸੂਸ ਕਰਦੇ ਆ। ਜਦੋਂ ਉਹ ਇੱਕ ਨਾਅਰੇ ਵਾਂਗੂ ਜਾਂ ਕਹਿ ਲਓ ਕਿ ਸਲੋਗਨ ਜਾਂ ਜਿਹੜਾ ਉਹਦੀ ਕਹਿ ਲਓ ਕਿ ਸਿਗਨੇਚਰ ਟਿਊਨ ਆ, ਜਦੋਂ ਕਹਿੰਦਾ ਕਿ ਪੰਜਾਬੀ ਆ ਗਏ ਹੋਏ, ਤੇ ਉਹ ਪੰਜਾਬੀ ਵੀ ਆ। ਤਾਂ ਦਿਲਜੀਤ ਆ ਜਿਹੜਾ ਉਹ ਦੋਸਾਂਝਾਂ ਦਾ ਵੀ ਆ। ਦਿਲਜੀਤ ਨਾਲ ਜਿਹੜੇ ਦੋਸਾਂਝ ਕਾਸਟ ਦੇ ਲੋਕ ਆ ਉਹ ਵੀ ਨੇੜਤਾ ਮਹਿਸੂਸ ਕਰ ਸਕਦੇ ਆ। ਮੈਨੂੰ ਨਹੀਂ ਪਤਾ ਕਿ ਦਿਲਜੀਤ ਦੀ ਕੀ ਕਾਸਟ ਹੈਗੀ ਆ, ਪਰ ਜਿਹੜੀ ਸਬ ਕਾਸਟ ਆ ਦੋਸਾਂਝਾਂ, ਦੋਸਾਂਝ ਆ ਜਿਹੜੇ, ਉਹ ਵੀ ਉਹਦੇ ਨਾਲ ਨੇੜਤਾ ਮਹਿਸੂਸ ਕਰਦੇ ਆ। ਉਹਦੇ ਨਾਲ ਦੁਆਬੀਏ ਵੀ ਮਹਿਸੂਸ ਕਰਦੇ ਆ ਕਿ ਸਾਡੇ ਦੁਆਬੇ ਦਾ। ਉਹ ਇਸ ਨਾਲ ਵੀ ਹੋ ਸਕਦਾ ਕਿ ਉਹ ਜਿਹੜਾ ਹੈਗਾ ਲੁਧਿਆਣੇ ਦਾ, ਉਹ ਇਹ ਵੀ ਹੋ ਸਕਦਾ ਕਿ ਉਹ ਪੰਜਾਬੀ ਆ, ਇਹ ਵੀ ਹੋ ਸਕਦਾ ਕਿ ਉਹ ਸਿੱਖ ਆ, ਇਹ ਵੀ ਹੋ ਸਕਦਾ ਕਿ ਉਹ ਭਾਰਤੀ ਆ। ਵੱਡੀ ਗੱਲ ਇਹ ਹੈਗੀ ਆ ਕਿ ਸਿਆਸਤ ਆ ਜਿਹੜੀ, ਉਹ ਕਿਹੜੀ ਪਛਾਣ ਨੂੰ ਕਿਹੜੇ ਵੇਲੇ ਕਿਸ ਕੰਮ ਲਈ ਵਰਤਦੀ ਆ, ਗੱਲ ਤਾਂ ਇਹ ਮਹੱਤਵਪੂਰਨ ਹੋ ਜਾਂਦੀ। ਜਿਵੇਂ ਤੁਸੀਂ ਆਪਣੇ ਇੰਟਰੋਡਕਸ਼ਨ 'ਚ ਦੱਸਿਆ ਕਿ ਵੀ ਮੁੱਖ ਮਸਲਾ ਤੇ ਇਹ ਆ ਕਿ ਕੀ ਫਿਲਮ ਚੱਲਣ ਦੇਣੀ ਹੈ ਕਿ ਨਹੀਂ, ਤਾਂ ਇਹਦੇ ਵਿੱਚ ਨਾ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਇੰਟਰਸਟ ਜੁੜ ਜਾਂਦੇ ਆ।
ਜਿੱਥੋਂ ਤੱਕ ਮੈਂ ਸਮਝਦਾ ਕਿ ਫਿਰ ਵੀ ਗੱਲ ਸਪਸ਼ਟ ਕਰ ਦੇਣੀ ਚਾਹੀਦੀ ਹੈ ਕਿ ਨਿੱਜੀ ਤੌਰ ਤੇ ਮੈਂ ਇਹ ਸਮਝਦਾ ਹੈਗਾ ਕਿ ਦਿਲਜੀਤ ਦੋਸਾਂਝ ਦੀ ਕੀ ਕਿਸੇ ਵੀ ਕਲਾਕਾਰ ਦੀ ਕਿਤੇ ਵੀ ਬਣੀ ਵੀ ਫਿਲਮ ਹਰ ਹਾਲਤ 'ਚ ਚੱਲਣੀ ਚਾਹੀਦੀ ਹੈ। ਇਹ ਅਸਲ ਦੇ ਵਿੱਚ ਕਲਾ ਦੇ ਵਿੱਚ, ਵਿਅਕਤੀਗਤ ਆਜ਼ਾਦੀ ਦੇ ਵਿੱਚ, ਨਿੱਜੀ ਆਜ਼ਾਦੀ ਦੇ ਉੱਤੇ ਇਹ ਰੋਕ ਆ ਕਿ ਅਸੀਂ ਕਹਿ ਦਿੰਦੇ ਕਿ ਫਲਾਨਿਆਂ ਦੀ ਚੀਜ਼ ਨਹੀਂ ਵਿਕਣ ਦੇਣੀ, ਫਲਾਨਿਆਂ ਦੀ ਫਿਲਮ ਨਹੀਂ ਚੱਲਣ ਦੇਣੀ। ਜਿੱਥੇ ਤੱਕ ਗੱਲ ਹੈਗੀ ਹੈ ਕਿ ਪਾਕਿਸਤਾਨ ਦੀ ਫਿਲਮ ਨਹੀਂ ਅਸੀਂ ਚੱਲਣ ਦੇਣੀ, ਪਾਕਿਸਤਾਨੀ ਕਲਾਕਾਰਾਂ ਵਾਲੀ ਫਿਲਮ ਨਹੀਂ ਚੱਲਣ ਦੇਣੀ, ਉਹ ਪਾਕਿਸਤਾਨ ਨਾਲ ਅਸੀਂ ਕਿੰਨੀਆਂ ਜੰਗਾਂ ਕਰ ਚੁੱਕੇ ਹਾਂ ਤੇ ਕਿੰਨੇ ਸਾਲ ਉਹਨਾਂ ਨਾਲ ਸਾਡਾ ਵਪਾਰ ਵੀ ਚੱਲਦਾ ਰਿਹਾ। ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਦਾ ਜੀ ਕਰਦਾ ਉਦੋਂ ਤਾਂ ਬਿਰਿਆਨੀ ਖਾਣ ਚਲੇ ਜਾਂਦੇ, ਜਦੋਂ ਜੀ ਕਰਦਾ ਉਦੋਂ ਬੱਸ 'ਚ ਬੈਠ ਕੇ ਮੈਂ ਕਿ ਪ੍ਰਧਾਨ ਮੰਤਰੀ ਚਲੇ ਜਾਂਦੇ, ਜਦੋਂ ਜੀ ਕਰਦਾ ਹੈਗਾ ਉਸ ਸਮੇਂ ਇਹ ਹੋ ਜਾਂਦਾ ਕਿ ਪਾਕਿਸਤਾਨ ਦੇ ਕਲਾਕਾਰਾਂ ਤੇ ਕੋਈ ਪਾਬੰਦੀ ਨਹੀਂ। ਜਦੋਂ ਹਿੰਦੁਸਤਾਨ ਪਾਕਿਸਤਾਨ ਤੁਰੰਤ ਬਣਦੇ ਬਣਦੇ ਆ ਤਾਂ ਉਸ ਤੋਂ ਬਾਅਦ ਤੁਰੰਤ ਇਹ ਹੈ ਕਿ ਬਹੁਤ ਸਾਰੇ ਜਿਹੜੇ ਪੰਜਾਬੀ ਦੇ ਸ਼ਾਇਰ ਆ ਉਹ ਵੰਡੇ ਗਏ, ਕਿ ਜਿਹੜੇ ਮੁਸਲਮਾਨ ਸੀ ਉਹਨਾਂ ਨੂੰ ਪਾਕਿਸਤਾਨ ਜਾਣਾ ਪਿਆ, ਸਿਰਫ ਮਲੇਰਕੋਟਲੇ ਦੇ ਨੂੰ ਛੱਡ ਕੇ ਬਾਕੀ ਇੱਧਰ ਰਹਿ ਗਏ। ਤਾਂ ਉਸ ਸਮੇਂ ਮੈਂ ਕਿ ਉਸਤਾਦ ਦਾਮਨ ਜੀ ਆਏ, ਜਵਾਹਰ ਲਾਲ ਨਹਿਰੂ ਦੀ ਹਾਜ਼ਰੀ 'ਚ ਉਹਨਾਂ ਨੇ ਇੱਕ ਸ਼ੇਅਰ ਪੜ੍ਹਿਆ ਸੀ ਕਿ ਲਾਲੀ ਅੱਖੀਆਂ ਦੀ ਦੱਸਦੀ ਆ, ਰੋਏ ਤੁਸੀਂ ਵੀ ਹੋ ਰੋਏ ਅਸੀਂ ਵੀ। ਤੇ ਜਿਹੜਾ ਰੋਣ ਦਾ ਸਿਲਸਿਲਾ ਹੈਗਾ ਤੇ ਜਦੋਂ ਪਾਬੰਦੀ ਲਾ ਦੇਣੀ, ਕਦੇ ਰੋਕ ਦੇਣੀ, ਮੈਂ ਸਮਝਦਾ ਕਿ ਨਾ ਬਚਗਾਨਾ ਗੱਲਾਂ ਹੈ। ਮਨੁੱਖੀ ਸੱਭਿਅਤਾ ਜਿੱਥੋਂ ਤੱਕ ਵਿਕਾਸ ਕਰ ਚੁੱਕੀ ਹੈਗੀ ਆ, ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਲੜਾਈ ਲੱਗੀ, ਕਿਸੇ ਗੱਲ ਕਰਕੇ ਤਣਾਅ ਪੈਦਾ ਹੋਇਆ, ਮੰਨ ਲਓ ਤਣਾਅ ਪੈਦਾ ਹੋ ਗਿਆ, ਔਰ ਉਸ ਤੋਂ ਬਾਅਦ ਲੜਾਈ ਖਤਮ ਹੋ ਗਈ। ਔਰ ਜਿਹੜੀ ਤਕਨੀਕੀ ਗੱਲ ਹੈਗੀ ਆ, ਤਕਨੀਕੀ ਗੱਲ ਹੈ ਕਿ ਇਹ ਜਿਹੜੀ ਫਿਲਮ ਆ ਇਹ ਤਾਂ ਉਸ ਸਮੇਂ ਤੋਂ ਪਹਿਲਾਂ ਦੀ ਬਣੀ ਹੋਈ ਹੈ ਕਿ ਉਸ ਸਮੇਂ ਤਾਂ ਕੋਈ ਜੰਗ ਨਹੀਂ ਸੀ ਲੱਗੀ ਹੋਈ। ਉਦੋਂ ਪਹਿਲਾਂ ਪਾਕਿਸਤਾਨੀ ਕਲਾਕਾਰਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਫਿਲਮਾਂ ਬਣਦੀਆਂ ਰਹੀਆਂ, ਚੱਲਦੀਆਂ ਰਹੀਆਂ। ਤਾਂ ਇਸ ਸੰਬੰਧ ਦੇ ਵਿੱਚ ਮੈਂ ਸਮਝਦਾ ਕਿ ਇਹ ਕੋਈ ਚੰਗਾ ਫੈਸਲਾ ਨਹੀਂ ਆ।
ਸ ਜੀ, ਸਵਾਲ ਤਾਂ ਇਹ ਵੀ ਹੈ ਜੀ ਕਿ ਹੁਣ ਜੇਕਰ ਫਿਲਮਾਂ ਬਣਦੀਆਂ ਨੇ, ਇਹ ਇੱਕ ਇੱਕ ਗੱਲ ਰਹਿ ਗਈ ਕਿ ਫਿਲਮ ਪਹਿਲਾਂ ਸ਼ੂਟ ਹੋਈ ਸੀਗੀ, ਬਾਅਦ ਵਿੱਚ ਮਾਹੌਲ ਖਰਾਬ ਹੋ ਗਿਆ ਤੇ ਹੁਣ ਰਿਲੀਜ਼ ਹੋਣੀ ਚਾਹੀਦੀ ਹੈ।
ਹਾਂ ਹੂੰ ਹੂੰ
ਕੀ ਹੁਣ ਪਾਕਿਸਤਾਨੀ ਕਲਾਕਾਰਾਂ ਨੂੰ ਭਾਰਤ ਦੇ ਵਿੱਚ ਕੰਮ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ? ਇਹ ਗੱਲ ਮੈਂ ਇਸ ਕਰਕੇ ਪੁੱਛ ਰਿਹਾ ਕਿਉਂਕਿ ਇੱਕ ਗੱਲ ਇਹ ਵੀ ਹੁੰਦੀ ਆ ਕਿ ਕਲਾਕਾਰਾਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਦਾ ਕੋਈ ਖਿੱਤਾ ਨਹੀਂ ਹੁੰਦਾ, ਕਲਾਕਾਰ ਲੋਕਾਂ ਦੇ ਸਾਂਝੇ ਹੁੰਦੇ ਆ। ਫਿਰ ਇਹ ਨੈਰੇਟਿਵ ਕਿੱਧਰ ਨੂੰ ਚਲਾ ਗਿਆ?
ਨਹੀਂ ਦੇਖੋ, ਮੈਂ ਤਾਂ ਇਸ ਗੱਲ ਦੇ ਵੈਸੇ ਹੀ ਵਿਰੁੱਧ ਹਾਂ ਤੇ ਬੜਾ ਸਪਸ਼ਟ ਰੂਪ ਦੇ ਵਿੱਚ ਵਿਰੁੱਧ ਹੈਗਾ ਕਿ ਬਈ ਇਸ ਤਰ੍ਹਾਂ ਦੀਆਂ ਪਾਬੰਦੀਆਂ ਕਿਸੇ ਵੀ ਕਲਾਕਾਰ, ਜਾਤ, ਧਰਮ, ਲਿੰਗ ਜਾਂ ਕਿਸੇ ਇਲਾਕੇ ਤੇ ਲੱਗਣੀਆਂ ਨਹੀਂ ਚਾਹੀਦੀਆਂ। ਹਾਂ, ਇੰਨੀ ਗੱਲ ਜ਼ਰੂਰ ਆ ਕਿ ਜਦੋਂ ਦੋ ਦੇਸ਼ਾਂ ਦਰਮਿਆਨ ਸੰਬੰਧ ਖਰਾਬ ਹੋ ਜਾਣ ਤਾਂ ਮੰਨ ਲਓ ਸਰਕਾਰ ਇੱਕ ਕਾਨੂੰਨ ਬਣਾ ਦਿੰਦੀ ਕਿ ਜੀ ਤੁਸੀਂ ਅੱਜ ਤੋਂ ਬਾਅਦ ਉਹਨਾਂ ਕਲਾਕਾਰਾਂ ਨਾਲ ਕੰਮ ਨਹੀਂ ਕਰ ਸਕਦੇ, ਤਾਂ ਉਦੋਂ ਬਾਅਦ ਨਿਸ਼ਚੇ ਹੀ ਤੁਸੀਂ ਕੰਮ ਇਸ ਕਰਕੇ ਤਾਂ ਕਰੋ ਨਾ ਕਰੋ ਕਿ ਤੁਹਾਡੇ ਤੇ ਦੇਸ਼ ਭਗਤੀ ਕਿੰਨੀ ਕੁ, ਇਸ ਕਰਕੇ ਕੰਮ ਨਹੀਂ ਕਰੋਗੇ ਕਿ ਫਿਲਮ ਚੱਲੂਗੀ ਨਹੀਂ, ਕਿ ਕਾਨੂੰਨੀ ਤੌਰ ਤੇ ਉਹਨੂੰ ਨਹੀਂ ਚੱਲਣ ਦਿੱਤਾ ਜਾਊਗਾ। ਨਿਸ਼ਚੇ ਹੀ ਹੁਣ ਵੀ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਬੰਦੇ ਬਹੁਤ ਜ਼ੋਰ ਸ਼ੋਰ ਨਾਲ ਦਿਲਜੀਤ ਦਾ ਵਿਰੋਧ ਕਰ ਰਹੇ ਆ, ਉਹਨਾਂ ਬੰਦਿਆਂ ਦਾ ਕੋਈ ਮੰਤਵ ਨਹੀਂ ਗਾ ਕਿ ਕੋਈ ਰਾਸ਼ਟਰਵਾਦੀ ਆ ਉਹ। ਉਹਨਾਂ ਦਾ ਮੰਤਵ ਇਹ ਕਿ ਮੌਕੇ ਦੀ ਸਰਕਾਰ ਦੀ ਨਜ਼ਰ ਵਿੱਚ ਪ੍ਰਵਾਨ ਪੈਣਾ, ਇੱਕ ਗੱਲ। ਤੇ ਦੂਜੀ ਗੱਲ ਉਹਨਾਂ ਦੀ ਪ੍ਰੋਫੈਸ਼ਨਲ ਜੈਲਸੀ ਹੈ। ਪ੍ਰੋਫੈਸ਼ਨਲ ਜੈਲਸੀ ਇਹ ਵੀ ਹੈਗੀ ਆ ਕਿ ਦਿਲਜੀਤ ਆ ਜਿਹੜਾ ਸਾਡੇ ਤੋਂ ਬਾਅਦ ਦੇ ਵਿੱਚ ਸੰਗੀਤ ਦੇ ਖੇਤਰ 'ਚ ਆਇਆ ਤੇ ਵੱਧ ਮੱਲਾਂ ਮਾਰ ਗਿਆ। ਹੋ ਸਕਦਾ, ਮੈਂ ਸਪਸ਼ਟ ਰੂਪ ਦੇ ਵਿੱਚ ਕਹਿਣਾ ਕਿ ਹੋ ਸਕਦਾ ਮੀਕੇ ਨੂੰ ਇਹ ਗੁੱਸਾ ਹੋਵੇ। ਕਮਾਲ ਦੀ ਗੱਲ ਤੇ ਇਹ ਹੈਗੀ ਆ ਕਿ ਜੇ ਉਹਦੇ ਹੱਕ 'ਚ ਕਿਸੇ ਨੇ ਕਹਿ ਲਓ ਕਿ ਹਾਅ ਦਾ ਨਾਅਰਾ ਮਾਰਿਆ ਜਸਵੀਰ ਜੱਸੀ ਨੇ ਜਾਂ ਜਸਵੀਰ ਗੁਰਦਾਸਪੁਰੀਆ, ਜਿਹਨੂੰ ਜੱਸੀ ਗੁਰਦਾਸਪੁਰੀਆ ਕਹਿੰਦੇ, ਤੇ ਉਹਦੇ ਤੇ ਕਿਸੇ ਨੇ ਕੇਸ ਕਰਤਾ। ਇਹ ਕੀ ਹੈ? ਸਭ ਸਿਆਸਤ ਹੈਗੀ ਆ ਕਿ ਬੰਦਿਆਂ ਨੇ ਆਪਦਾ ਨਾਂ ਚਮਕਾਉਣਾ ਚਾਹੁੰਦੇ ਕਿ ਇਹ ਜਿਹੜਾ ਇੱਕ ਮਸਲਾ ਹੈਗਾ ਇਹ ਬਣਿਆ ਹੋਇਆ, ਇਹਦੇ ਤੇ ਹੁਣ ਦੋ ਤਿੰਨ ਵੱਡੇ ਕਲਾਕਾਰ ਇਹਦੇ ਤੇ ਆਪਦੇ ਵਿਚਾਰ ਦੇ ਰਹੇ ਆ, ਜੇ ਆਪਾਂ ਇਹ ਤੇ ਕੇਸ ਕਰ ਦਾਂਗੇ ਆਪਣਾ ਨਾਮ ਮਸ਼ਹੂਰ ਹੋ ਜਾਊਗਾ, ਹੋ ਸਕਦਾ ਭਾਰਤੀ ਜਨਤਾ ਪਾਰਟੀ ਕੱਲ੍ਹ ਨੂੰ ਸਾਨੂੰ ਕਿਤੇ ਕੌਂਸਲਰ ਹੀ ਖੜਾ ਕਰ ਦੇ।
ਗੁਰੂ ਰੰਧਾਵਾ ਦਾ ਤਾਂ ਆਪਦਾ ਗੀਤ ਆ ਲੱਗਦੀ ਲਾਹੌਰ ਦੀ, ਉਹ ਤਾਂ ਲਾਹੌਰ ਸ਼ਹਿਰ ਤੇ ਗੀਤ ਵੀ ਗਾਇਆ ਹੋਇਆ।
ਜੇ ਮੈਂ ਸਮਝਦਾ ਹੈਗਾ ਕਿ ਬਹੁਤ ਵਾਰੀ ਨਾ ਕਲਾਕਾਰ ਤਰ੍ਹਾਂ ਤਰ੍ਹਾਂ ਦੇ ਦਬਾਅ ਥੱਲੇ ਹੁੰਦੇ ਆ, ਤੇ ਮੈਂ ਇਹ ਵੀ ਨਹੀਂ ਸਮਝਦਾ ਕਿ ਦਿਲਜੀਤ ਆ ਜਿਹੜਾ ਉਹ ਕਹਿ ਸਕਦੇ ਆ ਕਿ ਇਸ ਮਾਮਲੇ ਦੇ ਵਿੱਚ ਕੋਈ ਬਹੁਤ ਐਡਾ ਕੱਟੜ ਆ। ਦਬਾਅ ਥੱਲੇ ਤਾਂ ਉਹ ਵੀ ਆ ਜਾਂਦਾ। ਮੋਦੀ ਸਾਹਿਬ ਨੂੰ ਸਲਾਮ ਤਾਂ ਉਹ ਵੀ ਕਰਕੇ ਹੀ ਆਇਆ, ਕਿਉਂਕਿ ਉਹਨੂੰ ਇਹ ਸੀ ਕਿ ਮੈਂ ਸਾਰੇ ਦੇਸ਼ ਦੇ ਵਿੱਚ ਸ਼ੋਅ ਕਰਨਾ। ਜਦੋਂ ਦਿਲ ਨਮਾਟੀ ਸ਼ੋਅ ਕਰਕੇ ਹਟਿਆ, ਉਸ ਤੋਂ ਬਾਅਦ ਉਹਨੂੰ ਲੱਗਦਾ ਸੀਗਾ ਕਿ ਮੈਂ ਸਾਰੇ ਦੇਸ਼ 'ਚ ਸ਼ੋਅ ਕਰਨਾ ਨਹੀਂ, ਪਤਾ ਨਹੀਂ ਕਿੱਥੇ ਕੋਈ ਕੀ ਵਿਰੋਧਤਾ ਹੀ ਕਰ ਦਊਗਾ। ਇਸ ਕਰਕੇ ਉਹਨੂੰ ਲੱਗਿਆ ਕਿ ਮੈਂ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਵਾਂ। ਨਹੀਂ ਤਾਂ ਨਾ ਹੀ ਕੋਈ ਪ੍ਰਧਾਨ ਮੰਤਰੀ ਬਹੁਤਾ ਸੰਗੀਤ ਪ੍ਰੇਮੀ ਆ ਤੇ ਨਾ ਹੀ ਦਿਲਜੀਤ ਦਾ ਕੋਈ ਬਹੁਤਾ ਸਿਆਸਤ 'ਚ ਦਿਲਚਸਪੀ ਆ ਕਿ ਉਹਨੂੰ ਬੜਾ ਲੋੜ ਲੱਗਦੀ ਸੀਗੀ ਕਿ ਮੈਂ ਮੋਦੀ ਸਾਹਿਬ ਨੂੰ ਜਾ ਕੇ ਦੱਸ ਕੇ ਆਵਾਂ ਕਿ ਵੀ ਮੈਨੂੰ ਦੇਸ਼ ਵਿੱਚ ਘੁੰਮ ਫਿਰ ਕੇ ਬੜਾ ਚੰਗਾ ਲੱਗਦਾ। ਇਹ ਸਭ ਡਿਜ਼ਾਈਨਡ ਪਲੈਨਡ ਗੱਲਾਂ, ਜਿਵੇਂ ਆਪਾਂ ਮਾ ਕਿ ਅੱਜ ਦੇ ਸ਼ੋਅ ਨੂੰ ਇਹ ਕਿ ਤੁਸੀਂ ਮੈਨੂੰ ਕਿਹਾ ਕਿ ਇਸ ਮਸਲੇ ਤੇ ਗੱਲ ਕਰਨੀ ਆ, ਮੈਨੂੰ ਸੱਦਿਆ, ਮੈਂ ਇੱਥੇ ਆ ਗਿਆ, ਇਸੇ ਤਰ੍ਹਾਂ ਹੀ ਇਹ ਵੀ ਸਭ ਸੱਦੇ ਸਦਾਏ ਬਣੇ ਬਣਾਏ ਇਹ ਪ੍ਰੋਗਰਾਮ ਨੇ, ਇਹਨਾਂ ਨੂੰ ਡਿਜ਼ਾਈਨਡ ਪ੍ਰੋਗਰਾਮ ਨੇ, ਪੀ ਆਰ ਦਾ ਹਿੱਸਾ ਨੇ। ਇਹ ਸਮਝ ਲੈਣਾ ਕਿ ਵੀ ਉਹ ਬੜੇ ਕਲਾ ਪ੍ਰੇਮੀ ਹੋ ਗਏ, ਉਹਨਾਂ ਨੂੰ ਲੱਗਿਆ ਕਿ ਵੀ ਮੈਂ ਪੰਜਾਬੀ ਦੇ ਗਾਇਕ ਨੂੰ ਸੱਦਾਂ ਤੇ ਗਾਇਕ ਨੂੰ ਲੱਗਿਆ ਕਿ ਮੈਂ ਆਪਦੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਆਵਾਂ। ਇਹ ਜਿਹੀਆਂ ਗੱਲਾਂ ਮੈਨੂੰ ਲੱਗਦਾ ਕਿ ਅੱਜ ਦੇ ਯੁੱਗ 'ਚ ਨਹੀਂ ਇਹ ਚੱਲਦੀਆਂ ਗੀਆਂ, ਦੋਵੇਂ ਪਾਸੇ ਹੀ ਇਹ ਪੀ ਆਰ ਸੀਗੀ। ਅਗਲੀ ਗੱਲ ਇਹ ਵੀ ਹੈ ਕਿ ਦਿਲਜੀਤ ਤੇ ਇੰਨੇ ਦੁਖੀ ਕਿਉਂ ਨੇ, ਇੱਕ ਵਰਗ ਦੁਖੀ ਕਿਉਂ?
ਬਿਲਕੁਲ, ਮੈਂ ਇਹੀ ਮੇਰਾ ਵੀ ਸਵਾਲ ਇਹੀ ਹੋਣਾ ਸੀਗਾ ਕਿ ਕੀ ਦਿਲਜੀਤ ਤੇ ਜਿਹੜਾ ਇਹ ਗੁੱਸਾ ਫੁੱਟ ਰਿਹਾ, ਕੀ ਦਿਲਜੀਤ ਦੇ ਪੱਗ ਬੰਨੀ ਹੋਣ ਕਰਕੇ ਸਾਰਾ ਕੁਝ ਹੋ ਰਿਹਾ?
ਮੈਂ ਸਮਝਦਾ ਕਿ ਇਹ ਵੀ ਇੱਕ ਗਲਤ ਨੈਰੇਟਿਵ ਚਲਾਇਆ ਜਾ ਰਿਹਾ ਕਿ ਸਿਰਫ ਇਸ ਗੱਲ ਕਰਕੇ ਦਿਲਜੀਤ ਦੇ ਖਿਲਾਫ ਨੇ ਬਈ ਉਹਦੇ ਪੱਗ ਬੰਨੀ ਹੈ। ਇੱਕ ਫੈਕਟਰ।
ਅੱਜ ਕੱਲ੍ਹ ਦੇ ਯੁੱਗ 'ਚ ਨਾ ਕੋਈ ਵੀ ਜਿਹੜੀ ਘਟਨਾ ਦੀ ਗੱਲ ਉਹਦੇ ਉਹਦੇ ਬਹੁਤ ਸਾਰੇ ਫੈਕਟਰ ਹੁੰਦੇ ਆ। ਉਹਦੇ ਚੋਂ ਕੁਝ ਲੋਕਾਂ ਨੂੰ ਇਸ ਕਰਕੇ ਬੁਰਾ ਲੱਗਦਾ ਹੈ ਕਿ ਉਹਨਾਂ ਉਹ ਉਹ ਇੱਕ ਘੱਟ ਗਿਣਤੀ ਦੇ ਧਰਮ ਨਾਲ ਸੰਬੰਧਿਤ ਆ। ਕੁਝ ਲੋਕਾਂ ਨੂੰ, ਸਾਰੇ ਲੋਕਾਂ ਨੂੰ ਨਹੀਂ, ਕੁਝ ਲੋਕਾਂ ਨੂੰ। ਦਿਲਜੀਤ ਦੇ ਤਾਂ ਬਹੁਤ ਸਾਰੇ ਫੈਨ ਆ ਜਿਹੜੇ ਪੰਜਾਬ ਦੇ ਵਿੱਚ ਵੀ ਆ ਕਿ ਜਿਹੜੇ ਹੋਰ ਧਰਮ ਨੂੰ ਵਿਸ਼ਵਾਸ ਰੱਖਦੇ ਆ, ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬਹੁਤ ਸਾਰੇ ਨੇ, ਤੇ ਬਹੁਤ ਸਾਰੇ ਭਾਰਤ ਦੇ ਵਿੱਚ ਵੀ ਲੋਕ ਆ ਜਿਹੜੇ ਦਿਲਜੀਤ ਦੇ। ਮੈਨੂੰ ਨਹੀਂ ਪਤਾ ਕਿ ਉਹਨਾਂ ਵਿੱਚ ਕਿੰਨੇ ਕੁ ਸਿੱਖ ਸੀਗੇ ਜਿਸ ਦਿਨ ਇੱਕ ਪੰਜਾ ਇੰਡੀਆ ਦੇ ਵੱਡੇ ਅਮੀਰ ਆਦਮੀ ਦੇ ਬੇਟੇ ਦੀ ਸ਼ਾਦੀ ਹੋ ਰਹੀ ਸੀਗੀ ਅੰਬਾਨੀ ਪਰਿਵਾਰ ਤੇ ਉਦਣ ਜਿਹੜੇ ਉੱਥੇ ਅੱਗੇ ਉਹਦੇ ਨੱਚ ਰਹੀਆਂ ਸੀਗੀਆਂ ਤੇ ਨੱਚ ਰਹੇ ਸੀਗੇ, ਤੁਹਾਨੂੰ ਕੀ ਲੱਗਦਾ ਕਿ ਉਹ ਸਿੱਖ ਸੀਗੇ?
ਅੰਬਾਨੀ ਦੇ।
ਉਦਣ ਦਿਲਜੀਤ ਬੁਰਾ ਲੱਗ ਰਿਹਾ ਸੀ ਕਿ ਚੰਗਾ ਲੱਗ ਰਿਹਾ ਸੀਗਾ? ਉਹ ਉਹਨਾਂ ਦੀਆਂ ਨੂੰਹਾਂ ਧੀਆਂ ਜਿਹੜੀਆਂ ਉਹ ਖਿੱਚ ਖਿੱਚ ਕੇ ਕਹਿ ਰਹੀਆਂ ਸੀਗੀਆਂ ਕਿ ਆਹ ਗਾਣਾ ਗਾ, ਆਹ ਗਾਣਾ ਗਾ। ਇੱਥੋਂ ਇਹ ਜ਼ਾਹਰ ਹੈਗਾ ਕਿ ਕਲਾ ਨਾਲ ਨਹੀਂ, ਇਹ ਕਲਾ ਜਿਹੜੀ ਹੈ ਇਹ ਇਹਨਾਂ ਚੀਜ਼ਾਂ ਤੋਂ ਪਾਰ ਜਾਂਦੀ ਹੈ। ਸੋ ਕੱਲਾ ਪੱਗ ਦਾ ਮਸਲਾ ਨਹੀਂ ਗਾ। ਮਸਲਾ ਜਿਹੜਾ ਹੈਗਾ, ਇੱਕ ਮਸਲਾ ਹੈਗਾ ਕਿ ਪੰਜਾਬ ਦਾ ਜਿਹੜਾ ਖਿੱਤਾ ਹੈ ਉਹ ਹਰ ਮਸਲੇ ਦੇ ਵਿੱਚ ਜਿਵੇਂ ਬਾਕੀ ਭਾਰਤ ਸੋਚਦਾ, ਕਈ ਵਾਰ ਉਦੋਂ ਵੱਖਰਾ ਸੋਚਦਾ। ਉਹ ਚਾਹੇ ਐਮਰਜੈਂਸੀ ਦਾ ਮਸਲਾ ਹੋਵੇ, ਉਹ ਚਾਹੇ ਕਿਸਾਨੀ ਦਾ ਮਸਲਾ ਹੋਵੇ। ਤੇ ਕਿਸਾਨੀ ਸਮੇਂ ਦਿਲਜੀਤ ਦਾ ਉੱਥੇ ਬੈਠਣਾ, ਕਿਸਾਨੀ ਦੇ ਹੱਕ ਦੇ ਵਿੱਚ ਗੀਤ ਗਾਉਣੇ, ਜਾਂ ਜਿਵੇਂ ਕਿਹਾ ਜਾਂਦਾ ਕਿ ਦਿਲਜੀਤ ਨੇ ਕੁਝ ਮਾਇਕ ਸਹਾਇਤਾ ਵੀ ਕੀਤੀ, ਉਹ ਗੱਲ ਵੀ ਜਿਹੜੇ ਕਿਸਾਨ ਵਿਰੋਧੀ ਨੇ, ਜਿਹੜੇ ਪੰਜਾਬ ਵਿਰੋਧੀ, ਉਹਨਾਂ ਦੇ ਰੜਕਦੀ ਹੈ। ਤਾਂ ਸੋ ਦਿਲਜੀਤ ਦਾ ਸਿੱਖ ਹੋਣਾ, ਦਿਲਜੀਤ ਦਾ ਪੰਜਾਬੀ ਹੋਣਾ, ਦਿਲਜੀਤ ਦਾ ਕਿਸਾਨਾਂ ਦੇ ਹੱਕ ਵਿੱਚ ਖੜਨਾ, ਇਹ ਤਿੰਨ ਫੈਕਟਰ ਤਾਂ ਇਹ ਹੈਗੇ ਹੀ ਹੈਗੇ ਜਿਹੜੇ ਦਿਲਜੀਤ ਦੇ ਵਿਰੋਧੀ ਨੇ। ਇੱਕ ਫੈਕਟਰ ਜਿਹੜਾ ਹੈਗਾ ਮੈਂ ਸਮਝਦਾ ਉਹਨੂੰ ਪਾਸੇ ਨਹੀਂ ਕਰਨਾ ਚਾਹੀਦਾ, ਉਹ ਹੈਗਾ ਪ੍ਰੋਫੈਸ਼ਨਲ ਜੈਲਸੀ ਦਾ। ਕਿ ਪ੍ਰੋਫੈਸ਼ਨਲ ਜੈਲਸੀ ਹੈਗੀ ਆ ਕਿ ਇਹ ਬੰਦਾ ਸਾਡੇ ਤੋਂ ਅੱਗੇ ਕਿਵੇਂ ਲੰਘ ਰਿਹਾ। ਇਸ ਵੇਲੇ ਮੈਂ ਕਿ ਹਰ ਵੇਲੇ ਕੋਈ ਨਾ ਕੋਈ ਟੌਪ ਹੁੰਦਾ, ਦੂਜੇ ਬੰਦੇ ਕੋਈ ਇਹ ਨਹੀਂ ਕਿ ਮਾੜੇ ਕਲਾਕਾਰ ਹੁੰਦੇ ਆ ਜਾਂ ਬਹੁਤ ਪਿੱਛੇ ਹੁੰਦੇ ਆ, ਪਰ ਅਮਿਤਾਭ ਬੱਚਨ ਅਮਿਤਾਭ ਬੱਚਨ ਸੀ, ਇਹਦੇ ਨਾਲ ਇਹ ਨਹੀਂ ਸੀਗਾ ਕਿ ਧਰਮਿੰਦਰ ਜਾਂ ਰਜੇਸ਼ ਖੰਨਾ ਕੋਈ ਛੋਟੇ ਸੁਪਰਸਟਾਰ ਸੀਗੇ, ਪਰ ਇੱਕ ਬੰਦਾ ਇੱਕ ਵਾਰ ਟੌਪ ਤੇ ਹੋ ਜਾਂਦਾ, ਕਿਸੇ ਵੇਲੇ ਸ਼ਾਹ ਖਾਨ ਸ਼ਾਹਰੁਖ ਖਾਨ ਰਿਹਾ। ਐਸੇ ਸਮੇਂ ਮੈਨੂੰ ਇਹ ਲੱਗਦਾ ਕਿ ਇਸ ਵੇਲੇ ਪੰਜਾਬੀ ਫਿਲਮ ਇੰਡਸਟਰੀ 'ਚ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਦਿਲਜੀਤ ਸਾਰਿਆਂ ਤੋਂ ਬਹੁਤ ਉੱਚਾ ਹੈ। ਉੱਚੇ ਤੋਂ ਭਾਵ ਇਹ ਨਹੀਂ ਕਿ ਉਹ ਕਲਾਕਾਰ ਸਭ ਤੋਂ ਉੱਤੇ ਹੋਊਗਾ, ਹੋ ਸਕਦਾ ਕਿ ਬਹੁਤ ਸਾਰੇ ਜਿਹੜੇ ਸੰਗੀਤ ਆਚਾਰੀਆ ਹੈ ਉਹਦੀਆਂ ਸੁਰਾਂ 'ਚ ਗਲਤੀਆਂ ਕੱਢ ਦੇਣ,
ਪਪੂਲੈਰਿਟੀ ਦੇ ਪੱਖ ਤੋਂ ਬਹੁਤ ਉੱਪਰ ਹੈ।
ਹੋ ਸਕਦਾ ਕਿ ਉਹਦੇ ਤੋਂ ਲੋਕ ਕਈ ਪੈਸੇ ਵੀ ਵੱਧ ਲੈਂਦੇ ਹੋਣ, ਹੋ ਸਕਦਾ ਕਿ ਕੁਝ ਲੋਕਾਂ ਨੇ ਜ਼ਿੰਦਗੀ 'ਚ ਪੈਸੇ ਵੱਧ ਕਮਾਏ ਹੋਣ ਕਿ ਲੰਮਾ ਸਮਾਂ ਉਹਨਾਂ ਦਾ ਕੈਰੀਅਰ ਹੋਵੇ, ਪਰ ਇਸ ਵੇਲੇ ਉਹ ਟੌਪ ਆ, ਸੁਪਰਸਟਾਰ ਆ, ਲੋਕ ਉਹਨੂੰ ਪਸੰਦ ਕਰਦੇ ਆ, ਤਾਂ ਉਹ ਪ੍ਰੋਫੈਸ਼ਨਲ ਜੈਲਸੀ ਵੀ ਹੈਗੀ ਆ, ਇਹ ਵੀ ਇੱਕ ਫੈਕਟਰ ਹੈਗਾ। ਇਹਦੇ ਤੋਂ ਇਲਾਵਾ ਇੱਕ ਜਿਹੜਾ ਹੈਗਾ ਕੁਝ ਲੋਕਾਂ ਨੇ ਨਾ ਉਹਨਾਂ ਨੂੰ ਸਿੱਖ ਬੁਰੇ ਲੱਗਦੇ ਆ, ਨਾ ਪੰਜਾਬੀ ਬੁਰੇ ਲੱਗਦੇ ਆ, ਨਾ ਉਹਨਾਂ ਨੂੰ ਕਿਸਾਨੀ ਦੇ ਮੁੱਦੇ ਤੇ ਕੁਝ ਲੈਣਾ, ਨਾ ਹੀ ਕੋਈ ਪ੍ਰੋਫੈਸ਼ਨਲ ਜੈਲਸੀ ਆ। ਉਹਨਾਂ ਨੇ ਤਾਂ ਖੁਦ ਹਾਕਮ ਜਮਾਤ ਦੀਆਂ ਨਜ਼ਰਾਂ 'ਚ ਪ੍ਰਵਾਨ ਪੈਣਾ ਤੇ ਉਹਦਾ ਫਾਇਦਾ ਉਠਾਉਣਾ।
ਤੇ ਇਹ ਫਾਇਦਾ ਪਿੱਛੇ ਉਠਾਉਂਦੇ ਰਹੇ ਕਿ ਇੱਕ ਬੰਦਾ ਟਵੀਟ ਕਰਦਾ ਕਿਸਾਨੀ ਦੇ ਹੱਕ 'ਚ, ਇੱਕ ਕੰਗਣਾ ਰਣੌਤ ਆ ਜਿਹੜੀ ਉਹ ਕਿਸਾਨੀ ਦੇ ਵਿਰੁੱਧ ਕਰਦੀ ਹੈ, ਤੇ ਕੰਗਣਾ ਰਣੌਤ ਆ ਜਿਹੜੀ ਤੇ ਦਿਲਜੀਤ ਦੇ ਤੇ ਉਹਦੇ ਸਿੰਗ ਫਸ ਜਾਂਦੇ ਆ, ਤੇ ਉਦੋਂ ਬਾਅਦ ਕੰਗਣਾ ਰਣੌਤ ਨੂੰ ਟਿਕਟ ਮਿਲ ਜਾਂਦੀ ਹੈ। ਤੇ ਹੁਣ ਕਿਉਂ ਨਹੀਂ ਲੋਕ ਕੁਝ ਕਹਿਣਗੇ ਕਿ ਦਿਲਜੀਤ ਨੂੰ ਗਾਲਾਂ ਕੱਢੋ, ਕੰਗਣਾ ਰਣੌਤ ਵਾਂਗੂ ਜੇ ਆਪਾਂ ਨੂੰ ਐਮਪੀ ਦੀ ਟਿਕਟ ਨਾ ਮਿਲੀ ਤਾਂ ਘੱਟੋ ਘੱਟ ਆਪਾਂ ਨੂੰ ਕੋਈ ਕਾਉਂਸਲਰ ਦੀ, ਕੋਈ ਐਮਐਲਏ ਦੀ ਟਿਕਟ ਤਾਂ ਮਿਲੂਗੀ।
ਸ਼ਹਿਰੀ ਪ੍ਰਧਾਨ ਦੀ ਪੁੱਛ ਤਾਂ ਮਿਲ ਜੂ। ਹੂੰ
ਤੇ ਇਹ ਬੰਦੇ ਵੀ ਹੈਗੇ ਆ। ਸੋ ਮੈਂ ਸਮਝਦਾ ਕਿ ਰਿਐਲਿਟੀ ਨੂੰ ਅਸੀਂ ਇੱਕ ਪੱਖ ਦੇ ਵਿੱਚ ਵੇਖਣਾ ਪਸੰਦ ਕਰਦੇ ਹਾਂ। ਸੋਸ਼ਲ ਮੀਡੀਆ ਦੀ ਇਹ ਪ੍ਰੋਬਲਮ ਹੈਗੀ ਆ, ਕੋਈ ਇੱਕੋ ਹੀ ਆ ਕੇ ਦਿਲਜੀਤ ਨੂੰ ਪੱਕ ਕਰਕੇ ਨਫ਼ਰਤ ਕਰਦੇ ਆ, ਪੱਕ ਕਰਕੇ ਨਫ਼ਰਤ ਕਰਦੇ ਆ, ਜਾਂ ਉਹ ਪੰਜਾਬੀ ਕਰਕੇ ਨਫ਼ਰਤ ਕਰਦੇ, ਪੰਜਾਬੀ ਕਰਕੇ ਨਫ਼ਰਤ ਕਰਦੇ। ਮੈਂ ਕਹਿੰਦਾ ਕਿ ਸਾਰੇ ਫੈਕਟਰ ਨਾ ਰਲ ਮਿਲ ਕੇ ਇੱਕ ਪ੍ਰਭਾਵ ਬਣਾਉਂਦੇ ਆ, ਜਿਹਦੇ ਕਰਕੇ ਇਹ ਦਿਲਜੀਤ ਨਾਲ ਇਹ ਕੁਝ ਹੋ ਰਿਹਾ। ਪਰ ਨਿੱਜੀ ਤੌਰ 'ਤੇ ਮੈਂ ਸਮਝਦਾ ਹੈਗਾ ਕਿ ਇਹਦਾ ਦਿਲਜੀਤ ਨੂੰ ਕਿੰਨਾ ਕੁ ਨੁਕਸਾਨ ਹੋਊਗਾ, ਕਿਉਂਕਿ ਜਿੰਨਾ ਹੀ ਉਹਦਾ ਵਿਰੋਧ ਹੋਊਗਾ, ਇਹ ਵੀ ਇੱਕ ਆਪਣੀ ਅਜੀਬ ਗੱਲ ਆ। ਉਹ ਕਹਿੰਦੇ ਨਾ ਕਿ ਬਾਜ ਨੂੰ ਉੱਪਰ ਉਠਾਉਣ ਲਈ ਤੇ ਕਈ ਵਾਰ ਹਵਾ ਉਲਟ ਵਗਦੀ ਹਵਾ ਉਹਦੀ ਸਹਾਇਤਾ ਕਰ ਦਿੰਦੀ। ਇਹਦੇ ਨਾਲ ਤਾਂ ਦਿਲਜੀਤ ਦੀ ਪਪੂਲੈਰਿਟੀ ਹੋਰ ਵੱਧ ਰਹੀ ਹੈ। ਤਾਂ ਹੋ ਸਕਦਾ ਹੈਗਾ ਕਿ ਉਹ ਉਸ ਨੂੰ ਜਿਹੜੇ ਵਿਦੇਸ਼ਾਂ ਦੇ ਵਿੱਚ ਵਧੇਰੇ ਸ਼ੋਅ ਮਿਲਣ ਲੱਗ ਪੈਣ, ਪੈਸੇ ਪੱਖੋਂ ਉਹਨੂੰ ਘੱਟ ਰਵੇ ਤੇ ਉਹਨਾਂ ਉਹਨਾਂ ਨੁਕਸਾਨ ਨਾ ਹੋਵੇ ਕਿ ਜਿੰਨਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਪਰ ਆਪਣੇ ਆਪ ਦੇ ਵਿੱਚ ਇਹ ਮੰਦਭਾਗਾ ਟ੍ਰੈਂਡ ਹੈਗਾ।
ਹੂੰ
ਵੈਸੇ ਮੰਦਭਾਗਾ ਟ੍ਰੈਂਡ ਆ ਨਾ ਜਿਹੜਾ, ਇਹ ਐਵੇਂ ਸਾਨੂੰ ਲੱਗਦਾ ਕਿ ਸ਼ਾਇਦ ਇਹ ਅੱਜ ਦੀ ਖੇਡ ਆ, ਇਹ ਆਰੰਭ ਤੋਂ ਹੀ ਚੱਲੀ ਆ ਰਹੀ ਹੈ।
ਹੂੰ
ਨਹੀਂ ਦਲੀਪ ਕੁਮਾਰ ਨੂੰ, ਯੂਸਫ ਖਾਨ ਨੂੰ ਦਲੀਪ ਕੁਮਾਰ ਨਾ ਬਣਨਾ ਪੈਂਦਾ। ਇਹ ਪਹਿਲਾਂ ਤੋਂ ਹੀ ਇਉਂ ਚੱਲਦਾ ਕਿ ਮੁਸਲਮਾਨ ਆ, ਇਹ ਸਿੱਖ ਆ, ਇਹ ਇਹ ਨਹੀਂ ਕਰ ਸਕਦਾ, ਇਹ ਇਹ ਨਹੀਂ ਕਰ ਸਕਦਾ ਗਾ। ਤੇ ਇਹ ਉਹ ਲੋਕ ਕਰਦੇ ਹੁੰਦੇ ਆ ਜਿਹੜੇ ਲੋਕ ਕਲਾ ਵਿੱਚ ਊਣੇ ਹੁੰਦੇ ਆ, ਅਕਲ ਵਿੱਚ ਹੀਣੇ ਹੁੰਦੇ ਆ ਤੇ ਸਮਰੱਥਾ ਪੱਖੋਂ ਬੌਣੇ ਹੁੰਦੇ ਆ। ਉਹ ਲੋਕ ਅਜਿਹਾ ਕੰਮ ਕਰਦੇ ਆ। ਤੇ ਅੱਜ ਜਿਹੜੇ ਬੰਦੇ ਦਿਲਜੀਤ ਦੇ ਖਿਲਾਫ ਕਰ ਰਹੇ, ਇਹ ਉਹੀ ਕਰ ਰਹੇ।
ਸਰਦਾਰ ਜੀ ਥ੍ਰੀ ਵੀ ਨਹੀਂ ਰਿਲੀਜ਼ ਹੋ ਸਕੀ। ਇੱਕ ਫਿਲਮ ਹੋਰ ਹੈ ਪੰਜਾਬ ਪਚਾਨਵੇਂ, ਜਿਹੜੀ ਕਿ ਜਸਵੰਤ ਸਿੰਘ ਖਾਲੜਾ ਉੱਪਰ ਬਣਾਈ ਗਈ ਹੈ, ਉਹਦੇ ਵਿੱਚ ਦਿਲਜੀਤ ਮੁੱਖ ਕਿਰਦਾਰ ਨਿਭਾ ਰਹੇ ਨੇ। ਕੀ ਉਸ ਉਸ ਕਿਸਮ ਦਾ ਸਿਨੇਮਾ ਵੀ ਜੇ ਚਾਹੁੰਦੀ ਆ ਇਹ ਲੋਕ ਜਿਹੜੇ ਹੁਣ ਦਿਲਜੀਤ ਦਾ ਵਿਰੋਧ ਕਰ ਰਹੇ ਆ ਕਿ ਉਹ ਸਿਨੇਮਾ ਵੀ ਜਿਹੜਾ ਉਹ ਅੱਗੇ ਨਾ ਆਵੇ, ਤਾਂ ਜਿਹੜੇ ਬਹੁਤ ਸਾਰੇ ਭੇਦ ਉਹ ਖੁੱਲ੍ਹ ਸਕਦੇ ਆ ਤੇ ਇੱਕ ਨੈਰੇਟਿਵ ਜਿਹੜਾ ਉਹ ਬਿਲਡ ਹੋ ਸਕਦਾ, ਤੇ ਅਗੇਨ ਜਿਹੜੀ ਆ ਗੱਲ ਆ ਉਹ ਇੰਡੀਆ ਵਰਸਸ ਪੰਜਾਬ ਬਣਨ ਵਾਲੀ ਗੱਲ ਜਿਹੜੀ ਉਹ ਬਣ ਜਾਂਦੀ ਹੈ।
ਦਿਲਜੀਤ ਨੇ ਨਾ ਇੱਕ ਪਹਿਲਾਂ ਫਿਲਮ ਹੋਰ ਵੀ ਕੀਤੀ ਸੀਗੀ ਪੰਜਾਬ ਚੁਰਾਸੀ, ਪੰਜਾਬ ਚੁਰਾਸੀ।
ਚੁਰਾਸੀ।
ਹੁਣ ਕਮਾਲ ਇਹ ਕਿ ਪੰਜਾਬ ਚੁਰਾਸੀ ਕਿਸੇ ਵੀ ਧਿਰ ਦਾ ਪੱਖ ਨਹੀਂ ਸੀ ਪੂਰਦੀ, ਤੇ ਸਿਰਫ ਉਹ ਪੰਜਾਬ ਦੇ ਵਿੱਚ ਜੋ ਕੁਝ ਵਾਪਰਿਆ ਤੇ ਜਿਵੇਂ ਰਿਪਰੈਸ਼ਨ ਵਾਪਰਿਆ ਉਸ ਨੂੰ ਸਿਰਫ ਦਰਸਾਉਂਦੀ ਸੀ। ਮੈਂ ਕਿ ਫਿਲਮ ਨੂੰ ਅਸੀਂ ਰੀਡ ਕਿਵੇਂ ਕਰਦੇ ਹਾਂ, ਦੇਖਦੇ ਕਿਵੇਂ ਹਾਂ, ਪੜ੍ਹਦੇ ਕਿਵੇਂ ਹਾਂ, ਫਿਲਮ ਨੂੰ ਰਿਸੀਵ ਕਿਵੇਂ ਕਰਦੇ ਹਾਂ, ਉਹ ਵੀ ਬੜੀ ਹੈਰਾਨੀ ਵਾਲੀ ਗੱਲ ਕਿ ਮੈਂ ਉਸ ਫਿਲਮ ਨੂੰ ਦੇਖਿਆ ਤੇ ਕੁਝ ਮੇਰੇ ਦੋਸਤਾਂ ਨੇ ਵੀ ਦੇਖਿਆ। ਕਮਾਲ ਇਹ ਕਿ ਜਿਹੜੇ ਸਿੱਖ ਦੋਸਤ ਸੀਗੇ ਉਹ ਕਹਿੰਦੇ ਬਾਕੀ ਗੱਲਾਂ ਤਾਂ ਸਹੀ, ਪਰ ਆਹ ਪੱਖ ਨਹੀਂ ਸੀ ਦਿਲਜੀਤ ਨੂੰ ਦਿਖਾਉਣਾ ਚਾਹੀਦਾ। ਤੇ ਦੂਜੇ ਪਾਸੇ ਜਿਹੜੇ ਹਿੰਦੂ ਦੋਸਤ ਸੀ ਉਹ ਕਹਿੰਦੇ ਬਾਕੀ ਗੱਲਾਂ ਤਾਂ ਸਹੀ, ਜਿੱਥੇ ਇੱਕ ਹਿੰਦੂ ਮੁੰਡੇ ਨਾਲ ਜਿਹੜਾ ਉਹਦੇ ਲਈ ਲੈ ਕੇ ਜਾਂਦਾ ਮਾਂ ਲਈ ਦਿਲਜੀਤ ਦੀ, ਦੋ ਫਿਲਮ ਦੇ ਕਿਰਦਾਰ ਦੇ ਵਿੱਚ ਦਿਲਜੀਤ ਦੀ ਮਾਂ ਬਣੀ ਹੁੰਦੀ, ਉਹਦੇ ਲਈ ਐਨਕਾਂ ਲੈ ਕੇ ਜਾਂਦਾ, ਉਹ ਤਾਂ ਠੀਕ ਸੀ, ਦੂਜਾ ਪੱਖ ਨਹੀਂ ਦਿਖਾਉਣਾ ਚਾਹੀਦਾ। ਅਸਲ ਦੇ ਵਿੱਚ ਲੰਮੇ ਸਮੇਂ ਦੇ ਵਿੱਚ ਸਾਡੀ ਜਿਹੜੀ ਜ਼ਹਿਨੀਅਤ ਆ, ਜਿਹੜਾ ਸਾਡਾ ਜ਼ਿਹਨ ਆ, ਜਿਹੜਾ ਸਾਡਾ ਮਾਨਸਿਕ ਝੁਕਾਓ ਆ, ਉਹ ਹੀ ਵੰਡਿਆ ਪਿਆ ਹੈਗਾ ਕਿ ਬੰਦੇ ਫਿਲਮਾਂ ਨੂੰ ਵੀ ਐਂ ਦੇਖਦੇ ਆ ਕਿ ਇੰਨੀ ਫਿਲਮ ਚੰਗੀ ਆ, ਇੰਨੀ ਮਾੜੀ ਆ। ਮੈਂ ਤਾਂ ਇੱਕੋ ਫਿਲਮ ਦੀ ਗੱਲ ਕਰ ਰਿਹਾ, ਇੱਕੋ ਫਿਲਮ ਨੂੰ ਵੱਖਰੇ ਵੱਖਰੇ ਢੰਗ ਨਾਲ ਦੇਖ ਰਿਹਾ। ਮੈਂ ਸਮਝਦਾ ਹੈਗਾ ਕਿ ਦੂਜੀਆਂ ਜਿਹੜੀਆਂ ਉਹਦੀਆਂ ਫਿਲਮਾਂ ਹੈਗੀਆਂ ਉਹਨਾਂ ਨੂੰ ਮੇਰਾ ਖਿਆਲ ਰਿਲੀਜ਼ ਹੋਣ 'ਚ ਕੋਈ ਸਮੱਸਿਆ ਨਹੀਂ ਆਊਗੀ, ਕਿਉਂਕਿ ਸੈਂਸਰ ਬੋਰਡ ਨੇ ਜੋ ਪਾਸ ਕਰੀ ਹੋਈ ਤਾਂ ਇਹ ਆ। ਬਾਕੀ ਦਿਲਜੀਤ ਦੇ 'ਚ ਐਵੇਂ ਕਹਿ ਲਓ ਕਿ ਇੱਕ ਕੇਂਦਰ 'ਚ ਆ ਗਿਆ, ਕਿਹੜਾ ਲੈਣਾ ਐਕਟਰ, ਕਿਹੜਾ ਲੈਣਾ, ਗਾਇਕ ਕਿਹੜਾ ਲੈਣਾ, ਕਿਹਤੋਂ ਕਹਾਣੀ ਲਿਖਾਉਣੀ ਹੈ, ਇਹ ਸਾਰੇ ਫੈਸਲੇ ਤਾਂ ਡਾਇਰੈਕਟਰ ਕਰਦਾ, ਪ੍ਰੋਡਿਊਸਰ ਕਰਦਾ, ਫਾਈਨਾਂਸਰ ਕਰਦਾ। ਅਸਲ ਵਿੱਚ ਮੇਨ ਤਾਂ ਫਾਈਨਾਂਸਰ ਕਰਦਾ ਕਿ ਜਿਹਨੇ ਪੈਸੇ ਲਾਉਣੇ। ਪ੍ਰੋਡਿਊਸਰ ਨੇ ਤਾਂ ਜੇ ਪੈਸੇ ਮਿਲ ਜਾਣ ਤਾਂ ਉਹ ਲਾ ਲੂਗਾ, ਜੇ ਪੈਸੇ ਇਹਨਾਂ ਨੂੰ ਫਾਈਨਾਂਸਰ ਤੋਂ ਮਿਲੇ ਤਾਂ ਪ੍ਰੋਡਿਊਸਰ ਕੀ ਕਰ ਲੂਗਾ? ਪ੍ਰੋਡਿਊਸਰ ਦਾ ਕਈ ਵਾਰ ਪੈਸਾ ਆਪਦਾ ਹੁੰਦਾ, ਕਈ ਵਾਰ ਕਿਸੇ ਦਾ ਪੈਸਾ ਹੁੰਦਾ। ਤੇ ਡਾਇਰੈਕਟਰ ਨੇ ਤਾਂ ਉਹ ਕਹਿਣਾ ਕਿ ਜੋ ਪ੍ਰੋਡਿਊਸਰ ਕਹੂਗਾ, ਕਿ ਪ੍ਰੋਡਿਊਸਰ ਕਹਿ ਦਿੰਦਾ, ਡਾਇਰੈਕਟਰ ਉਸੇ ਤਰ੍ਹਾਂ ਆਪਦੀ ਕਾਸਟਿੰਗ ਕਰ ਲੈਂਦਾ। ਤਾਂ ਮੈਂ ਸਮਝਦਾ ਕਿ ਜੇ ਵਿਰੋਧ ਵੀ ਕਰਨਾ ਸੀ ਤਾਂ ਅਸਲ 'ਚ ਨੁਕਸਾਨ ਤਾਂ ਵੱਡੀ ਪੱਧਰ 'ਤੇ ਉਹ ਪ੍ਰੋਡਿਊਸਰ ਦਾ ਕਰ ਰਿਹਾ, ਦਿਲਜੀਤ ਦਾ ਤਾਂ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣਾ, ਅੱਜ ਨੁਕਸਾਨ ਤਾਂ ਉਹ ਪ੍ਰੋਡਿਊਸਰ ਤੇ ਫਾਈਨਾਂਸਰ ਦਾ ਕਰ ਰਹੇ ਆ।
ਇੱਕ ਪੱਖ ਤਾਂ ਇਹ ਹੋਊਗਾ ਜੀ ਹੁਣ ਕਿ ਇੱਕ ਕਲਾਕਾਰ ਬਾਰੇ ਆਪਾਂ ਜਿਹੜੀ ਗੱਲ ਕੀਤੀ ਆ, ਇੱਕ ਇੱਕ ਸਮਾਜ ਆਪਣਾ ਪੰਜਾਬ, ਆਪਣਾ ਖਿੱਤਾ, ਜਦੋਂ ਪੰਜਾਬ ਆਪਣੇ ਕਲਾਕਾਰ ਨਾਲ ਇਦਾਂ ਹੁੰਦਾ ਵੇਖਦਾ, ਉਹ ਹੋਰ ਬੇਗਾਨਗੀ ਮਹਿਸੂਸ ਕਰੂਗਾ, ਉਹ 'ਤੇ ਕੀ ਪ੍ਰਭਾਵ ਜਾਊਗਾ ਉਸ ਪੰਜਾਬੀ ਸਾਈਕੀ ਤੇ?
ਹੂੰ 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 ਦੇਖੋ ਨਾ, ਜਿਹੜੀ ਇੱਕ ਕਹਾਣੀ ਬਣਦੀ ਹੁੰਦੀ ਹੈ ਨਾ, ਕਹਾਣੀ ਮੰਨਣਯੋਗ ਤਾਂ ਬਣਦੀ ਆ ਕਿ ਜੇ ਉਹ ਕਹਾਣੀ ਲਗਾਤਾਰ ਚੱਲਦੀ ਰਹੇ ਜਾਂ ਲਗਾਤਾਰ ਉਸ ਕਹਾਣੀ ਵਿੱਚ ਨਵੇਂ-ਨਵੇਂ ਤਰਕ ਜੁੜਦੇ ਰਹਿਣ। ਜਿਹੜੇ ਬੰਦੇ ਕਹਿੰਦੇ ਕਿ ਕੇਂਦਰ ਜਾਂ ਪੰਜਾਬ ਨਾਲ ਸਦਾ ਧੱਕਾ ਕਰਦਾ ਹੈ, ਜਾਂ ਜਿਹੜੇ ਬਹੁਗਿਣਤੀ ਭਾਈਚਾਰਾ ਹੈ ਉਸ ਸਿੱਖਾਂ ਨਾਲ ਜਾਂ ਘੱਟ ਗਿਣਤੀਆਂ ਨਾਲ ਸਦਾ ਧੱਕਾ ਕਰਦਾ ਆ ਰਿਹਾ, ਉਹਨਾਂ ਦੀ ਕਹਾਣੀ ਨੂੰ ਇਹ ਘਟਨਾ ਜਿਹੜੀ ਉਹ ਹੋਰ ਬਲ ਦਿੰਦੀ ਕਿ ਜੀ ਸਾਡਾ ਪਾਣੀ ਖੋਹ ਲਿਆ, ਜੀ ਸਾਡਾ ਚੰਡੀਗੜ੍ਹ ਖੋਹ ਲਿਆ, ਜੀ ਸਾਡੇ ਉੱਤੇ ਡਾਂਗਾਂ ਵਰਾਈਆਂ ਗਈਆਂ, ਸਾਡੇ ਜੀ ਹਰਿਮੰਦਰ ਸਾਹਿਬ 'ਤੇ ਫੌਜ ਚੜ੍ਹਾਈ ਗਈ, ਸਾਡੀਆਂ ਤਾਂ ਫਿਲਮਾਂ ਨਹੀਂ ਚੱਲਣ ਦਿੰਦੇ। ਲੌਜਿਕ ਕਿਹਨਾਂ ਨੂੰ ਦਿੱਤਾ ਤੁਸੀਂ? ਲੌਜਿਕ ਉਸ ਧਿਰ ਨੂੰ ਲੌਜਿਕ ਦੇ ਦਿੱਤਾ, ਤਾਂ ਨਿਸ਼ਚੈ ਹੀ ਉਹ ਧਿਰ ਇਸ ਗੱਲ ਨੂੰ ਤਾਂ ਪ੍ਰਚਾਰੂਗੀ ਤੇ ਉਹਨੂੰ ਪ੍ਰਚਾਰਨ ਦਾ ਹੱਕ ਵੀ ਕਿ ਸਪਸ਼ਟ ਤੁਹਾਡੇ ਸਾਹਮਣੇ ਹੋ ਰਿਹਾ ਹੈ, ਹੋ ਰਿਹਾ। ਪਰ ਇਹ ਮੈਂ ਕਹਿੰਦਾ ਇਕੱਲਾ ਦਿਲਜੀਤ ਨਾਲ ਹੀ ਨਹੀਂ ਹੋ ਰਿਹਾ। ਤੁਸੀਂ ਯਾਦ ਕਰੋ, ਵੇਖਿਆ ਹੋਣਾ ਇੱਕ ਵਾਰ ਸ਼ਾਇਦ ਬਸੰਤ ਪੰਚਮੀ ਦੇ ਉੱਤੇ ਸਲਮਾਨ ਖਾਨ ਆ ਜਿਹੜਾ ਉਹ ਮੋਦੀ ਸਾਹਿਬ ਨਾਲ ਪਤੰਗ ਚੜਾ ਰਿਹਾ।
ਤੰਗ ਉਡਾ ਰਿਹਾ ਸੀ।
ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਲੰਗੋਟੀਏ ਯਾਰ ਸੀ ਸੀ ਜਾਂ ਬਚਪਨ ਦੇ ਵਿੱਚ ਕੋਈ ਮੋਦੀ ਸਾਹਿਬ ਬਹੁਤ ਵੱਡੇ ਪਤੰਗਬਾਜ਼ ਸੀਗੇ ਤੇ ਜਾਂ ਮਤਲਬ ਕਿ ਸਲਮਾਨ, ਉਹ ਉਹ ਵੀ ਤਾਂ ਇੱਕ ਪੂਰੇ ਦੀ ਪੂਰੀ ਅਰੇਂਜਮੈਂਟ ਸੀ। ਤਾਂ ਇਹ ਅਰੇਂਜਮੈਂਟ ਆ ਜਿਹੜੀ, ਉਹਦੇ ਵਿੱਚ ਇਹ ਕਿ ਵੀ ਘੱਟ ਗਿਣਤੀ ਨੂੰ ਥੱਲੇ ਲਾਉਣਾ ਹੀ ਲਾਉਣਾ। ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਮੁਸਲਮਾਨਾਂ ਦਾ ਵੀ ਮਸਲਾ ਹੈ। ਇਕੱਲਾ ਮੁਸਲਮਾਨਾਂ ਦਾ ਨਹੀਂ, ਇਹ ਈਸਾਈਆਂ ਦਾ ਵੀ ਮਸਲਾ ਹੈ। ਸਾਡੇ ਖਿੱਤੇ ਦੇ ਵਿੱਚ ਈਸਾਈ ਬਹੁਤ ਘੱਟ ਨੇ, ਇਸ ਕਰਕੇ ਸਾਨੂੰ ਇਹ ਨਹੀਂ ਲੱਗਦਾ ਹੈਗਾ। ਸਾਨੂੰ ਲੱਗਦਾ ਕਿ ਉਹ ਉਹਨਾਂ ਨਹੀਂ ਹੈ, ਕਿਉਂਕਿ ਇੱਥੇ ਓਨੇ ਈਸਾਈ ਨਹੀਂ ਤੇ ਓਨਾ ਰਿਪਰੈਸ਼ਨ ਨਹੀਂ ਗਾ। ਪਰ ਚਾਹੇ ਕੇਰਲਾ ਹੋਵੇ ਤੇ ਚਾਹੇ ਉਧਰ ਸੈਵਨ ਸਿਸਟਰਸ ਹੋਣ, ਉੱਥੇ ਉਹਨਾਂ ਨਾਲ ਵੀ ਇਹੀ ਗੱਲ ਹੋ ਰਹੀ ਹੈ।
ਤੇ ਜੇਕਰ ਇਦਾਂ ਹੋ ਰਿਹਾ ਹੈ ਜੀ, ਜੇਕਰ ਮਿਨੋਰਟੀਜ਼ ਨੂੰ ਟਾਰਗੇਟ ਕੀਤਾ ਜਾਂਦਾ, ਫਿਰ ਜਿਹੜੇ ਕਲਾਕਾਰ ਭਾਵੇਂ ਉਹ ਮਿਨੋਰਟੀਜ਼ ਚ ਆਉਂਦੇ ਨੇ ਜਾਂ ਫਿਰ ਵੀ ਕੋਈ ਸੈਂਸੀਬਲ ਬੰਦਾ ਹੈ, ਫਿਰ ਇੱਕ ਕਲਾਕਾਰ ਨੂੰ ਆਪਣੀ political ਪੋਜੀਸ਼ਨ ਸਪਸ਼ਟ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਵੈਸੇ ਤਾਂ ਆਪਾਂ ਜਿਵੇਂ ਪਹਿਲਾਂ ਵੀ ਗੱਲ ਕਰ ਕਰਕੇ ਹਟੇ ਆ ਕਿ ਕਲਾਕਾਰ ਲੋਕਾਂ ਦਾ ਹੁੰਦਾ, ਕਲਾਕਾਰ ਲਈ ਕਲਾ ਜਿਹੜੀ ਆ ਉਹ ਵੱਡੀ ਸ਼ੈ ਹੁੰਦੀ ਆ, ਪਰ ਕੀ ਫਿਰ ਕਲਾਕਾਰ ਇਸ ਕਿਸਮ ਦੇ ਮਾਹੌਲ ਦੇ ਵਿੱਚ ਆਪਦੀ political ਪੋਜੀਸ਼ਨ ਸਪਸ਼ਟ ਕਰਨ?
ਦੋ ਗੱਲਾਂ ਦੇ ਵਿੱਚ ਧਿਆਨ ਦੇਣ ਦੀ ਜ਼ਰੂਰਤ ਹੈ। ਇੱਕ ਹੈਗਾ ਕਿ ਕਲਾਕਾਰ ਦੀ ਖੁਦ ਦਾ ਚੇਤਨਾ ਪੱਧਰ ਕਿੰਨਾ ਹੈ ਤੇ ਦੂਸਰਾ ਹੈ ਉਹ ਪੈਸੇ ਨੂੰ ਕਿੰਨੀ ਕੁ ਅਹਿਮੀਅਤ ਦਿੰਦਾ ਹੈ। ਬਹੁਤ ਵਾਰ ਕਲਾਕਾਰਾਂ ਦੇ ਮਨ 'ਚ ਕੁਝ ਹੋਰ ਹੁੰਦਾ, ਪਰ ਉਹ ਆਪਦੀ ਗੱਲ ਦਬਾ ਲੈਂਦੇ ਆ ਕਿ ਇਹਦੇ ਨਾਲ ਆਪਾਂ ਨੂੰ ਨੁਕਸਾਨ ਹੋਊਗਾ। ਇੱਕ ਗੱਲ ਪੈਸੇ ਦੇ ਮਾਮਲੇ। ਦੂਜੀ ਗੱਲ ਕਿ ਕਿਸੇ ਦਾ ਚੇਤਨਾ ਪੱਧਰ ਇਹ ਹੁੰਦਾ ਕਿ ਚਾਹੇ ਕੁਛ ਹੋ ਜੇ, ਮੈਂ ਤਾਂ ਆਪਦੇ ਲੋਕਾਂ ਦੀ, ਆਪਣੇ ਖਿੱਤੇ ਦੀ, ਆਪਣੇ ਸੱਭਿਆਚਾਰ ਦੀ ਗੱਲ ਕਰਨੀ ਕਰਨੀ, ਇਹਦੇ ਨਾਲ ਜੇ ਮੈਨੂੰ ਲੋਕ ਫੇਰ ਵੀ ਪਿਆਰ ਕਰਦੇ ਆ ਜਾਂ ਮੇਰੇ ਲੋਕ ਪਿਆਰ ਕਰਦੇ ਆ ਤੇ ਮੈਨੂੰ ਖੁਸ਼ੀ ਆ। ਮੈਂ ਇਹ ਨਹੀਂ ਕਿ ਵੀ ਮੈਨੂੰ ਪੈਸੇ ਦਾ ਨੁਕਸਾਨ ਹੁੰਦਾ। ਤੁਹਾਡੀ ਚੇਤਨਾ ਦਾ ਪੱਧਰ ਕਿੰਨਾ ਕੁ। ਅਸੀਂ ਕਈ ਵਾਰ ਨਾ ਕਲਾਕਾਰਾਂ ਤੋਂ ਨਾ ਬਹੁਤ ਵੱਡੀ ਆਸ ਕਰ ਲੈਂਦੇ ਹਾਂ। ਮੈਂ ਇਹਨਾਂ ਦਾ ਏਡੀ ਵੱਡੀ ਆਸ ਵੀ ਨਹੀਂ ਕਰਨੀ ਚਾਹੁੰਦੀ, ਖਾਸ ਕਰਕੇ ਮੇਰੇ ਅਮਿਤੋਜ ਮਾਨ ਬਾਰੇ ਹੈ ਕਿ ਅਮਿਤੋਜ ਮਾਨ ਤੋਂ ਅਸੀਂ ਇਹ ਆਸ ਕਰਦੇ ਹਾਂ ਕਿ ਉਹ ਬਹੁਤ ਸਿਆਣੀਆਂ ਗੱਲਾਂ ਕਰੂਗਾ, ਕਿਸੇ ਵੇਲੇ ਉਹਨੇ ਚੰਗੀਆਂ ਫਿਲਮਾਂ ਬਣਾਈਆਂ, ਡਾਇਰੈਕਟ ਕੀਤੀਆਂ, ਖੁਦ ਵੀ ਕਿਸੇ ਵੇਲੇ ਐਕਟਰ ਰਿਹਾ। ਅੱਜ ਕੱਲ੍ਹ ਜਿਵੇਂ ਉਹ ਪ੍ਰਵਾਸੀਆਂ ਬਾਰੇ ਬੋਲ ਰਿਹਾ ਹੈਗਾ, ਭਈਆਂ ਬਾਰੇ ਬੋਲ ਰਿਹਾ, ਪੰਜਾਬ ਦੇ ਵਿੱਚ ਕੰਮ ਕਰਦੇ ਪ੍ਰਵਾਸੀ ਜਿਹਨਾਂ ਨੂੰ ਭਈਏ ਕਹਿੰਦੇ ਆ, ਉਹਨਾਂ ਬਾਰੇ ਬੋਲ ਰਿਹਾ, ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ।
ਬਈ
ਤੇ ਮੈਨੂੰ ਸਪਸ਼ਟ ਲੱਗਦਾ ਹੈਗਾ ਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਕਲਾਕਾਰਾਂ ਤੋਂ ਇਹ ਆਸ ਕਰਦੇ ਹਾਂ ਕਿ ਉਹ political ਜਿਹੜੀ ਕਲਾਸ ਹੈਗੀ ਆ ਉਹਦਾ ਥਾਂ ਲੈ ਲੂਗੀ। ਮੈਂ ਸਮਝਦਾ ਕਿ ਜ਼ਰੂਰੀ ਨਹੀਂ, ਹੋ ਸਕਦਾ ਕਿ ਕੋਈ ਜਿਹੜਾ ਕਲਾਕਾਰ ਆ ਉਹ ਸਿਆਸੀ ਤੌਰ 'ਤੇ ਵੀ ਸਿਆਣਾ ਹੋਵੇ ਤੇ ਉਸ ਸਿਆਣਪ ਦੇ ਆਧਾਰ 'ਤੇ ਦਿੱਤੇ ਹੋਏ ਫੈਸਲੇ 'ਤੇ ਖੜਾ ਵੀ ਹੋਵੇ, ਨਹੀਂ ਤਾਂ ਜ਼ਰੂਰੀ ਕੋਈ ਨਹੀਂ ਗਾ। ਬਹੁਤ ਸਾਰੇ ਕਲਾਕਾਰ ਆ ਜਿਹੜੇ ਉਹ ਇੱਕ ਵਹਾਅ ਦੇ ਵਿੱਚ ਕਿਸੇ ਮਸਲੇ ਦੇ ਵਿੱਚ ਆ ਜਾਂਦੇ ਆ, ਕਦੇ ਉਹਦਾ ਵਿਰੋਧ ਵੀ ਕਰ ਬੈਠਦੇ ਆ।
ਸਾਡੇ ਕੋਲੇ ਜਿਵੇਂ ਪੰਜਾਬ ਦੇ ਵਿੱਚ ਖਾਸ ਕਰਕੇ ਜੀ ਪਾਸ਼ ਹੈ, ਸੰਤ ਰਾਮ ਉਦਾਸੀ ਹੈ, ਇਸ ਕਿਸਮ ਦੇ ਜਿਹੜੇ ਕਲਾਕਾਰ ਨੇ, ਸਾਹਿਤਕਾਰਾਂ ਨੇ, ਜਿਹੜੇ ਕਿ ਸਪਸ਼ਟ ਲੀਕ ਉਹ ਵਾਹ ਕੇ ਤੁਰੇ ਨੇ ਜੀ।
ਹੂੰ ਹੂੰ
ਫਿਰ ਇੱਦਾਂ ਦੇ ਕਲਾਕਾਰਾਂ ਦੀ ਤੁਹਾਨੂੰ ਲੱਗਦਾ ਕਿ ਲੋੜ ਹੈ ਹੋਰ ਇੱਦਾਂ ਦੇ ਐਗਜ਼ਾਮਪਲਾਂ ਹੋਰ ਸੈੱਟ ਹੋਣੇ ਚਾਹੀਦੀਆਂ ਨੇ?
ਮੈਂ ਕਹਿੰਦਾ ਕਿ ਕਿਸੇ ਦੀ ਚੇਤਨਾ ਪੱਧਰ ਕਿੰਨਾ ਕੁ। ਚੇਤਨਾ ਪੱਧਰ ਦੇ ਇਹਦੇ ਵਿੱਚ ਇਹ ਆ ਕਿ ਜਿਵੇਂ ਮੈਂ ਕਿ ਜਦੋਂ ਨੈਕਸਲਾਈਟ ਮੂਵਮੈਂਟ ਪੂਰੇ ਜ਼ੋਰ 'ਤੇ ਸੀਗੀ ਤੇ ਉਸ ਸਮੇਂ ਕੁਝ ਬੰਦਿਆਂ ਨੇ ਫੈਸਲਾ ਕੀਤਾ ਕਿ ਚਾਹੇ ਕੁਛ ਹੋ ਜੇ, ਅਸੀਂ ਸਾਰੀ ਉਮਰ ਸਰਕਾਰੀ ਮਾਧਿਅਮ 'ਤੇ ਨਹੀਂ ਜਾਵਾਂਗੇ ਤੇ ਅਸੀਂ ਤਾਂ ਰੇਡੀਓ ਸਟੇਸ਼ਨ 'ਤੇ ਵੀ ਕਵਿਤਾ ਨਹੀਂ ਪੜ੍ਹਾਂਗੇ। ਕੁਝ ਸਾਲ ਪਹਿਲਾਂ ਦੀ ਗੱਲ ਹੈਗੀ ਹੈ ਕਿ ਮੈਨੂੰ ਸਤਿੰਦਰ ਸਿੰਘ ਨੂਰ ਹੋਰਾਂ ਨੇ ਕਿਹਾ ਕਿ ਦਰਸ਼ਨ ਖਟਕੜ ਦਾ ਤੇਰੇ ਕੋਲ ਫੋਨ ਨੰਬਰ ਹੈਗਾ? ਮੈਂ ਕਿਹਾ ਹਾਂ ਹੈਗਾ, ਤੇ ਮੈਂ ਦਰਸ਼ਨ ਖਟਕੜ ਹੋਰਾਂ ਦਾ ਉਹਨੂੰ ਫੋਨ ਨੰਬਰ ਦੇ ਦਿੱਤਾ। ਕਹਿੰਦੇ ਉਹਨਾਂ ਨੂੰ ਲਾਲ ਕਿਲ੍ਹੇ 'ਤੇ ਬੁਲਾਉਣਾ। ਹਰ ਸਾਲ ਪੰਦਰਾਂ ਅਗਸਤ ਛੱਬੀ ਜਨਵਰੀ ਦੇ ਨੇੜੇ ਦੋ ਪ੍ਰੋਗਰਾਮ ਹੁੰਦੇ ਆ। ਪੰਦਰਾਂ ਅਗਸਤ ਵਾਲਾ ਵੱਡਾ ਪ੍ਰੋਗਰਾਮ ਹੁੰਦਾ, ਉਹ 'ਚ ਕਵੀ ਜਾਣਾ ਵੀ ਮਾਣ ਮਹਿਸੂਸ ਕਰਦੇ ਆ ਤੇ ਮਾਣ ਭੱਤਾ ਵੀ ਉਹ ਦਿੰਦੇ ਆ, ਕੋਈ ਮੇਰਾ ਖਿਆਲ ਪੰਜ ਹਜ਼ਾਰ ਰੁਪਈਆ ਦਿੰਦੇ। ਖਟਕੜ ਸਾਹਿਬ, ਨੂਰ ਸਾਹਿਬ ਬਹੁਤ ਵਾਰੀ ਸਟੇਜਾਂ 'ਤੇ ਇਕੱਠੇ ਰਹੇ ਆ, ਇੱਕ ਦੂਜੇ ਨੂੰ ਮਿਲਦੇ ਵੀ ਆ, ਪਰ ਖਟਕੜ ਸਾਹਿਬ ਉੱਥੇ ਨਹੀਂ ਗਏ। ਕਹਿੰਦੇ ਹੁਣ ਸਾਰੀ ਉਮਰ ਨਹੀਂ ਗਏ, ਹੁਣ ਕੀ ਜਾਣਾ। ਤਾਂ ਇਹ ਇੱਕ ਇੱਕ ਆਪ ਦਾ ਨਾ ਪੱਧਰ ਹੈਗਾ। ਮੈਂ ਕਿਹਾ ਜਾਇਆ, ਉਹ ਤਾਂ ਲੋਕਾਂ ਨੇ ਸੁਣਨਾ ਹੁੰਦਾ, ਐਡੀ ਕਿੱਡੀ ਗੱਲ। ਕਹਿੰਦੇ ਨਹੀਂ, ਮੈਂ ਨਹੀਂ ਉੱਥੇ ਜਾ ਨਹੀਂ ਸਕਦਾ। ਹਾਲਾਂਕਿ ਮੇਰਾ ਮਨ ਸੀਗਾ ਕਿ ਵੀ ਉਹ ਚਲੇ ਜਾਣ, ਇਹ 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 ਗੱਲ ਨਹੀਂ ਗੀ, ਕਿਉਂਕਿ ਇਹਦੇ ਬਾਰੇ ਵੀ ਨਾ ਇੱਕ ਹੋਰ ਧਾਰਨਾ ਹੈਗੀ ਆ ਭਾਜੀ ਗੁਰਸ਼ਰਨ ਸਿੰਘ ਹੋਰਾਂ ਦੀ, ਜਿਹੜੇ ਨਾਟਕਕਾਰ ਸੀ, ਅੱਜ ਸਾਡੇ ਵਿੱਚ ਨਹੀਂ ਆ। ਉਹ ਕਹਿੰਦੇ ਸੀਗੇ ਕਿ ਜਿਹੜਾ ਸਰਕਾਰ ਦਾ ਪੈਸਾ ਉਹ ਵੀ ਤਾਂ ਲੋਕਾਂ ਦਾ ਪੈਸਾ ਹੈ, ਲੋਕਾਂ ਦੇ ਟੈਕਸ ਦਾ ਪੈਸਾ ਹੈ, ਤੇ ਉਹ ਲੋਕ ਕਲਾਕਾਰਾਂ ਨੂੰ ਚਾਹੇ ਮਿਹਨਤਨਾਮੇ ਦੇ ਰੂਪ ਵਿੱਚ ਤੇ ਚਾਹੇ ਇਨਾਮ ਸਨਮਾਨ ਦੇ ਰੂਪ ਵਿੱਚ ਕਿਉਂ ਨਾ ਮਿਲੇ। ਉਹਨਾਂ ਦਾ ਲੌਜਿਕ ਸੀ ਇਹ ਕਿ ਸਾਨੂੰ ਦਬਾਅ ਪਾਉਣਾ ਚਾਹੀਦਾ ਕਿ ਲੋਕ ਕਲਾਕਾਰਾਂ ਨੂੰ ਵੀ ਉਹ ਪੈਸਾ ਮਿਲਣਾ ਚਾਹੀਦਾ। ਪਰ ਦੂਜੇ ਪਾਸੇ ਬਹੁਤ ਸਾਰੇ ਬੰਦੇ ਕਹਿੰਦੇ ਕਿ ਜਿਨ੍ਹਾਂ ਨਾਲ ਸਾਡੀ ਲੜਾਈ ਚੱਲ ਰਹੀ ਹੈ ਉਹਨਾਂ ਨਾਲ ਸਾਡੇ ਇਲਾਕਾ ਦੇਖਾ ਹੀ ਕੀ, ਸਾਡੇ ਤਾਂ ਦੁਸ਼ਮਣ ਆ ਉਹ, ਤੇ ਉਹਨਾਂ ਤੋਂ ਹੀ ਮਾਣ ਸਨਮਾਨ ਦੀ ਆਸ ਕਰੀਏ। ਬਹੁਤ ਸਾਰੇ ਲੋਕ ਕਹਿੰਦੇ ਕਿ ਸਾਰਿਆਂ ਨੂੰ ਸਾਹਿਤ ਅਕੈਡਮੀ ਦਾ ਇਨਾਮ ਮਿਲ ਗਿਆ, ਲਾਲ ਸਿੰਘ ਦਿਲ ਨੂੰ ਤੇ ਸੰਤ ਰਾਮ ਉਦਾਸੀ ਨੂੰ ਨਹੀਂ ਮਿਲਿਆ। ਮੈਂ ਕਹਿੰਦਾ ਉਹਨਾਂ ਦੀ ਗ੍ਰੇਸ ਹੀ ਹੈ ਕਿ ਉਹਨਾਂ ਨੂੰ ਨਹੀਂ ਮਿਲਿਆ, ਜੇ ਮਿਲ ਜਾਂਦਾ ਤੇ ਫੇਰ ਕੀ ਗੱਲ ਰਹਿ ਜਾਂਦੀ। ਕਿਉਂਕਿ ਜਦੋਂ ਸੰਤ ਰਾਮ ਉਦਾਸੀ ਦੀ ਮਾਤ ਭਗਤ ਸਿੰਘ ਹੋਰਾਂ ਦੀ ਮਾਤਾ ਨੂੰ ਪੰਜਾਬ ਮਾਤਾ ਦਾ ਖਿਤਾਬ ਮਿਲਿਆ ਤੇ ਉਦੋਂ ਸੰਤ ਰਾਮ ਉਦਾਸੀ ਨੇ ਲਿਖਿਆ ਸੀ ਕਿ ਭਗਤ ਸਿੰਘ ਦੀ ਮਾਤਾ ਬੇਸ਼ੱਕ ਬਣਿਓ ਪਰ ਬਣਿਓ ਨਾ ਕਦੇ ਪੰਜਾਬ ਮਾਤਾ। ਗੱਲ ਤਾਂ ਇਹ ਹੈ ਨਾ ਕਿ ਤੁਹਾਡਾ ਆਪਦਾ ਚੇਤਨਾ ਪੱਧਰ ਕੀ ਹੈ। ਉਦਾਸੀ ਨੂੰ ਇਹ ਲੱਗਦਾ ਸੀਗਾ, ਜਾਂ ਉਸ ਸਮੇਂ ਦੀਆਂ ਜਿਹੜੀਆਂ ਖੱਬੇ ਪੱਖੀ ਧਿਰਾਂ ਸੀਗੀਆਂ, ਲੜ ਰਹੀਆਂ ਧਿਰਾਂ ਸੀ, ਉਹਨਾਂ ਨੂੰ ਲੱਗਦਾ ਸੀਗਾ ਕਿ ਨਹੀਂ ਨਹੀਂ ਸਰਕਾਰ ਤੋਂ ਨਹੀਂ ਅਸੀਂ ਕੁਝ ਲੈਣਾ। ਪਰ ਮੈਂ ਸਮਝਦਾ ਕਿ ਦਿਲਜੀਤ ਵਰਗੇ ਕਲਾਕਾਰ ਤੇ ਇੰਨਾ ਬੋਝ ਪਾਉਣਾ ਕਿ ਵੀ ਉਹ ਹਰ ਗੱਲ ਬੜੀ ਸਿਆਣੀ ਕਰੇ, ਮੈਨੂੰ ਤਾਂ ਇਹ ਵੀ ਲੱਗਦਾ ਕਿ ਕੋਈ ਪਤਾ ਨਹੀਂ ਕੱਲ੍ਹ ਨੂੰ ਮਤਲਬ ਕਿ ਉਹ ਫੇਰ ਭਾਰਤੀ ਜਨਤਾ ਪਾਰਟੀ ਵਾਲਿਆਂ ਨਾਲ ਕਿਸੇ ਦੀ ਉਹਨੂੰ ਸਟੇਜ ਸਾਂਝੀ ਕਰਨੀ ਪੈ ਜਾਵੇ, ਕਿਉਂਕਿ ਉਹਦਾ ਕੋਈ ਇਸ ਤਰ੍ਹਾਂ ਕੋਈ ਸਿਆਸੀ ਤੌਰ 'ਤੇ ਇੱਕ ਬਣਿਆ ਬਣਾਇਆ ਕੋਈ ਚੌਕਟਾ ਨਹੀਂ। ਉਹਦਾ ਤਾਂ ਮੋਟਾ ਜਿਹਾ ਤੌਰ 'ਤੇ ਕਿ ਮੈਂ ਪੰਜਾਬੀ ਹਾਂ, ਮੈਂ ਪੰਜਾਬ ਦੀ ਗੱਲ ਕਰਨੀ ਆ, ਮੈਂ ਸਿੱਖ ਹਾਂ, ਮੈਂ ਸਿੱਖੀ ਦੀ ਗੱਲ ਕਰਨੀ ਆ, ਜਾਂ ਪੱਗ ਬੰਨ੍ਹਣੀ ਆ, ਜਾਂ ਮੈਂ ਲੋਕਾਂ ਨਾਲ ਖੜ੍ਹਨਾ, ਮੈਂ ਕਿਸਾਨੀ ਨਾਲ ਖੜ੍ਹਨਾ। ਅਤੇ ਦੂਜੇ ਪਾਸੇ ਵੀ ਮਨ ਹੋ ਸਕਦਾ।
ਤਾਂ ਕਲਾਕਾਰਾਂ ਤੇ ਇੰਨਾ ਬੋਝ ਨਾ ਪਾਈਏ, ਜਿੰਨਾ ਕੁ ਕੀਤਾ ਓਨੇ ਕੁ ਓਨੇ ਕੁ ਦੀ ਸਪੋਰਟ ਕਰੀਏ ਕਿ ਜੋ ਉਹਦੇ ਨਾਲ ਸਰਕਾਰ ਕਰ ਰਹੀ ਹੈ, ਜਾਂ ਸਰਕਾਰ ਸਰਕਾਰ ਨਾ ਕਹੀਏ, ਸਰਕਾਰ ਚਲਾ ਰਹੀ ਪਾਰਟੀ ਦੀ ਜਿਹੜੀ ਟਰੋਲ ਆਰਮੀ ਹੈ ਜਿਹੜੀ ਉਹਨੂੰ ਤੰਗ ਕਰ ਰਹੀ ਹੈ। ਤੇ ਸਭ ਤੋਂ ਵੱਧ ਜਿਹੜਾ ਦੁੱਖ ਹੈਗਾ ਉਹ ਇਸ ਗੱਲ ਦਾ ਕਿ ਉਹ ਕਰਨ ਵਾਲਿਆਂ ਦੇ ਵਿੱਚ ਆ ਜਿਹੜੇ ਉਹ ਕਲਾਕਾਰ ਵੀ ਸ਼ਾਮਲ, ਪੰਜਾਬ ਦੇ ਕਲਾਕਾਰ, ਉਹਦੇ ਵਿੱਚ ਖਾਸ ਕਰਕੇ ਕਿ ਚਾਹੇ ਮੀਕਾ ਹੋਵੇ ਚਾਹੇ ਗੁਰੂ ਰੰਧਾਵਾ ਹੋਵੇ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ।
ਪੰਜਾਬ ਦੇ ਕਲਾਕਾਰ, ਪੰਜਾਬੀ ਮੀ
ਤੇ ਇਹ ਵੀ ਮੈਨੂੰ ਹੈਰਾਨੀ ਆ ਕਿ ਹਾਲ ਦੀ ਘੜੀ ਜੱਸੀ ਤੋਂ ਬਗੈਰ ਤੇ ਸ਼ਾਇਦ ਮੇਰਾ ਖਿਆਲ ਕੋਈ ਇੱਕ ਅੱਧਾ ਕਲਾਕਾਰ ਹੋਇਆ, ਕੋਈ ਕਲਾਕਾਰ ਪੰਜਾਬ ਦੇ ਦਿਲਜੀਤ ਦੇ ਹੱਕ 'ਚ ਵੀ ਬਹੁਤੇ ਨਹੀਂ ਆਏ।
ਨਸੀਰੁੱਦੀਨ ਸ਼ਾਹ ਹੋਰਾਂ ਨੇ ਅੱਜ ਲਿਖਿਆ ਜੀ, ਕਾਫੀ ਅੱਛਾ ਲਿਖਿਆ ਉਹਨਾਂ ਨੇ।
ਹਾਂ, ਚਲੋ ਜਵੇਦ ਅਖਤਰ ਹੋ ਗਿਆ ਜਾਂ ਨਸੀਰੁੱਦੀਨ ਸ਼ਾਹ ਹੋ ਗਏ, ਉਹ ਤਾਂ ਇੱਕ ਹੋਰ ਲੈਵਲ ਦੇ ਆ, ਕਿਉਂਕਿ ਉਹ ਪਹਿਲਾਂ ਹੀ ਆਈਡੀਓਲੋਜੀਕਲੀ ਬੜੇ ਕਲੀਅਰ ਨੇ ਕਿ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ।
ਜਵੇਦ
ਉਹ ਉਹਨਾਂ ਦੇ ਜਿਹਨੂੰ ਕਹਿੰਦੇ ਆ ਫੰਡਾਮੈਂਟਲ ਜਾਂ ਫੰਡਾ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ, ਉਹਨਾਂ ਨੂੰ ਫੰਡਾ ਕਲੀਅਰ ਹੈ ਕਿ ਕੀ ਅਸੀਂ ਕਰਨਾ ਕੀ ਨਹੀਂ ਕਰਨਾ।
ਕਾਫੀ ਗੱਲਾਂ ਬਾਤਾਂ ਹੋਈਆਂ ਜੀ, ਮੇਰੇ ਖਿਆਲ ਹੁਣ ਸਮ ਅਪ ਕਰ ਦੇਣਾ ਚਾਹੀਦਾ ਤੇ ਕੁਝ ਸਕੋਪ ਉਹ ਅਗਲੀ ਮੁਲਾਕਾਤ ਲਈ ਵੀ ਛੱਡ ਲੈਣਾ ਚਾਹੀਦਾ। ਜ਼ਰੂਰ ਮਿਲਾਂਗੇ ਆਪਾਂ। ਰਜਿੰਦਰਪਾਲ ਬਰਾੜ ਹੋਰਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੁਹਾਨੂੰ ਇਹ ਗੱਲਬਾਤ ਕਿੱਦਾਂ ਲੱਗੀ ਹੈ, ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ ਜੀ, ਕਮੈਂਟ ਬਾਕਸ 'ਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰਿਓ ਜੀ। ਦੇਖਦੇ ਰਹੋ ਦੁਨੀਆ।